ਮੇਰੀ ਪਤਨੀ ਮਮਤਾ ਬਹੁਤ ਜਿੱਦੀ ਸੀ। ਮੇਰੀ ਕੋਈ ਵੀ ਗੱਲ ਨਹੀਂ ਮੰਨਦੀ ਸੀ। ਜਦੋਂ ਮੈਂ ਉਸ ਨੂੰ ਕੋਈ ਕੰਮ ਕਰਨ ਲਈ ਕਹਿੰਦਾ ਤਾਂ ਉਹ ਰੋਣ ਲੱਗ ਜਾਂਦੀ। ਮੈਨੂੰ ਬਹੁਤ ਗੁੱਸਾ ਆਉਂਦਾ ਸੀ, ਪਰ ਮੈਂ ਉਸ ਨੂੰ ਤਲਾਕ ਵੀ ਨਹੀਂ ਦੇ ਸਕਦਾ ਸੀ। ਇਸ ਲਈ ਇੱਕ ਦਿਨ ਮੈਂ ਆਪਣੇ ਚਾਰ ਅਵਾਰਾ ਦੋਸਤਾਂ ਨੂੰ ਘਰ ਬੁਲਾਇਆ, ਉਹਨਾਂ ਨੂੰ ਸ਼ਰਾਬ ਪਿਲਾਈ ਅਤੇ ਮਮਤਾ ਦੇ ਕਮਰੇ ਵਿੱਚ ਭੇਜ ਦਿੱਤਾ। ਸੋਚਿਆ ਕਿ ਹੁਣ ਉਸ 'ਤੇ ਇਲਜ਼ਾਮ ਲਗਾ ਕੇ ਤਲਾਕ ਦੇ ਦਿਆਂਗਾ। ਪਰ ਇੱਕ ਘੰਟੇ ਬਾਅਦ ਜਦੋਂ ਮੈਂ ਮਮਤਾ ਦੇ ਕਮਰੇ ਵਿੱਚ ਗਿਆ, ਮੇਰੀ ਜਾਨ ਨਿਕਲ ਗਈ, ਕਿਉਂਕਿ ਸਾਹਮਣੇ ਮੇਰੀ ਪਤਨੀ ਬਿਸਤਰੇ 'ਤੇ ਲੇਟੀ ਹੋਈ ਸੀ ਅਤੇ ਮੇਰੇ ਚਾਰੇ ਦੋਸਤ ਉਸ ਨਾਲ ਸਨ। ਉਸ ਸਮੇਂ ਮੇਰੀ ਉਮਰ 25 ਸਾਲ ਸੀ, ਪਰ ਮੈਂ ਅਜੇ ਵਿਆਹ ਲਈ ਤਿਆਰ ਨਹੀਂ ਸੀ। ਇੱਕ ਰਾਤ ਰੂਟੀਨ ਮੁਤਾਬਕ ਜਦੋਂ ਮੈਂ ਘਰ ਵਾਪਸ ਆਇਆ, ਮੇਰੀ ਮਾਂ ਨੇ ਮੈਨੂੰ ਅਜੀਬ ਜਿਹੀ ਗੱਲ ਕਹੀ। ਉਹਨਾਂ ਨੇ ਕਿਹਾ, ਬੇਟਾ, ਤੇਰੇ ਵੱਡੇ ਭਰਾ ਦਾ ਵਿਆਹ ਹੈ, ਇਸ ਲਈ ਤੂੰ ਕੁਝ ਦਿਨਾਂ ਦੀ ਛੁੱਟੀ ਲੈ ਲੈ। ਮੈਨੂੰ ਹੈਰਾਨੀ ਹੋਈ ਕਿ ਵਿਆਹ ਤੋਂ ਪਹਿਲਾਂ ਮੈਨੂੰ ਕੋਈ ਗੱਲ ਨਹੀਂ ਦੱਸੀ ਗਈ ਸੀ। ਅਚਾਨਕ ਹੀ ਭਰਾ ਦਾ ਵਿਆਹ ਫਿਕਸ ਹੋ ਗਿਆ ਸੀ ਅਤੇ ਮੈਨੂੰ ਪਤਾ ਵੀ ਨਹੀਂ ਸੀ। ਪਰ ਮੈਂ ਕੀ ਜਾਣਦਾ ਸੀ ਕਿ ਭਰਾ ਦੇ ਵਿਆਹ ਵਾਲੇ ਦਿਨ ਮੇਰੇ ਨਾਲ ਜੋ ਵਾਪਰੇਗਾ, ਉਹ ਮੇਰੀ ਜ਼ਿੰਦਗੀ ਨੂੰ ਬਦਲ ਦੇਵੇਗਾ। ਮੇਰੇ ਭਰਾ ਦਾ ਵਿਆਹ ਮੰਮੀ ਦੀ ਜਾਣ ਪਛਾਣ ਵਾਲੀ ਇੱਕ ਔਰਤ ਦੀ ਧੀ ਨਾਲ ਤੈਅ ਹੋਇਆ ਸੀ। ਮੰਮੀ ਆਪਣੀ ਸਹੇਲੀ ਦੀ ਉਸ ਧੀ ਲਈ ਬਹੁਤ ਖੁਸ਼ ਸਨ ਅਤੇ ਉਤਸ਼ਾਹਿਤ ਵੀ ਸਨ। ਉਹ ਚਾਹੁੰਦੀ ਸੀ ਕਿ ਉਹ ਲੜਕੀ ਉਹਨਾਂ ਦੀ ਨੂੰਹ ਬਣੇ, ਪਰ ਮੇਰਾ ਭਰਾ ਵਿਆਹ ਤੋਂ ਖੁਸ਼ ਨਹੀਂ ਸੀ। ਮੈਂ ਸੋਚਿਆ ਕਿ ਮੈਂ ਭਰਾ ਦਾ ਦਿਲ ਬਹਿਲਾਵਾਂਗਾ, ਉਸ ਨੂੰ ਖੁਸ਼ ਕਰਾਂਗਾ, ਹਸਾਵਾਂਗਾ। ਪਰ ਮੈਨੂੰ ਕੀ ਪਤਾ ਸੀ ਕਿ ਭਰਾ ਨੂੰ ਹਸਾਉਣ ਦੇ ਚੱਕਰ ਵਿੱਚ ਮੇਰੇ ਰੋਣ ਦੇ ਦਿਨ ਨੇੜੇ ਆ ਰਹੇ ਸਨ। ਮੈਂ ਆਪਣੀ ਕਲਾਸ ਦੀ ਇੱਕ ਲੜਕੀ ਜੋਤੀ ਨਾਲ ਮੁਹੱਬਤ ਕਰਦਾ ਸੀ ਅਤੇ ਉਸੇ ਨਾਲ ਵਿਆਹ ਕਰਨਾ ਚਾਹੁੰਦਾ ਸੀ, ਪਰ ਸ਼ਾਇਦ ਜੋਤੀ ਮੇਰੀ ਕਿਸਮਤ ਵਿੱਚ ਨਹੀਂ ਸੀ। ਭਰਾ ਦੇ ਵਿਆਹ ਦੀਆਂ ਸਾਰੀਆਂ ਤਿਆਰੀਆਂ ਹੋ ਚੁੱਕੀਆਂ ਸਨ। ਮੰਡਪ ਵਿੱਚ ਪੰਡਤ ਜੀ ਦੁਲਹਨ ਅਤੇ ਦੁਲ੍ਹੇ ਦੀ ਉਡੀਕ ਕਰ ਰਹੇ ਸਨ। ਥੋੜ੍ਹੀ ਦੇਰ ਵਿੱਚ ਦੁਲਹਨ ਨੂੰ ਮੰਡਪ ਵਿੱਚ ਲਿਆ ਕੇ ਬਿਠਾ ਦਿੱਤਾ ਗਿਆ, ਪਰ ਭਰਾ ਦਾ ਕਿਤੇ ਪਤਾ ਨਹੀਂ ਸੀ। ਹਰ ਕੋਈ ਦੁਲ੍ਹੇ ਨੂੰ ਲੱਭਣ ਵਿੱਚ ਲੱਗਾ ਹੋਇਆ ਸੀ। ਸਾਰੇ ਕਮਰੇ ਤਲਾਸ਼ ਕਰ ਲਏ ਗਏ ਸਨ, ਪਰ ਦੁਲ੍ਹਾ ਨਹੀਂ ਮਿਲਿਆ। ਫਿਰ ਪਤਾ ਲੱਗਾ ਕਿ ਭਰਾ ਤਾਂ ਘਰ ਵਿੱਚ ਹੀ ਮੌਜੂਦ ਨਹੀਂ ਸੀ। ਮੇਰੀ ਮਾਂ ਨੇ ਮੈਨੂੰ ਭਰਾ ਨੂੰ ਲੱਭਣ ਲਈ ਬਾਹਰ ਭੇਜਿਆ। ਮੈਂ ਕਈ ਥਾਵਾਂ 'ਤੇ ਗਿਆ, ਭਰਾ ਦੇ ਦੋਸਤਾਂ ਨੂੰ ਕਾਲ ਕੀਤੀ ਜਿੱਥੇ ਮੈਨੂੰ ਲੱਗਦਾ ਸੀ ਕਿ ਭਰਾ ਹੋ ਸਕਦਾ ਹੈ, ਪਰ ਹਰ ਥਾਂ ਲੱਭਿਆ, ਪਰ ਮੈਂ ਨਾਕਾਮ ਰਿਹਾ। ਮੈਨੂੰ ਭਰਾ ਕਿਤੇ ਵੀ ਨਹੀਂ ਮਿਲਿਆ। ਜੇ ਮੈਨੂੰ ਪਤਾ ਹੁੰਦਾ ਕਿ ਵਾਪਸੀ 'ਤੇ ਮੈਨੂੰ ਕਿਹੜੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਵੇਗਾ, ਤਾਂ ਸ਼ਾਇਦ ਮੈਂ ਵੀ ਆਪਣੇ ਭਰਾ ਦੇ ਪਿੱਛੇ-ਪਿੱਛੇ ਭੱਜ ਜਾਂਦਾ। ਪਰ ਮੈਂ ਇਹਨਾਂ ਸਾਰੀਆਂ ਗੱਲਾਂ ਤੋਂ ਅਣਜਾਣ ਸੀ ਅਤੇ ਵਾਪਸ ਘਰ ਆ ਗਿਆ। ਜਦੋਂ ਮੈਂ ਘਰ ਵਾਪਸ ਆਇਆ ਅਤੇ ਮਾਂ ਨੂੰ ਕਿਹਾ, ਮਾਂ, ਭਰਾ ਦਾ ਕਿਤੇ ਪਤਾ ਨਹੀਂ, ਤਾਂ ਮੇਰੀ ਮਾਂ ਰੋਣ ਲੱਗੀ। ਮੈਂ ਉਹਨਾਂ ਨੂੰ ਚੁੱਪ ਕਰਵਾਉਣ ਲੱਗਾ, ਤਸੱਲੀ ਦੇਣ ਲੱਗਾ, ਪਰ ਮੇਰੀ ਤਸੱਲੀ ਦਾ ਉਹਨਾਂ 'ਤੇ ਕੋਈ ਅਸਰ ਨਹੀਂ ਸੀ। ਰੋਂਦੇ-ਰੋਂਦੇ ਉਹਨਾਂ ਨੇ ਮੇਰੇ ਅੱਗੇ ਹੱਥ ਜੋੜ ਦਿੱਤੇ ਅਤੇ ਕਿਹਾ, ਬੇਟਾ, ਭਗਵਾਨ ਦੇ ਲਈ ਮੇਰੀ ਇੱਜ਼ਤ ਰੱਖ ਲੈ, ਨਹੀਂ ਤਾਂ ਮੈਂ ਤੈਨੂੰ ਵੀ ਕਦੇ ਮਾਫ਼ ਨਹੀਂ ਕਰਾਂਗੀ। ਇੱਕ ਬੇਟੇ ਨੇ ਮੇਰੀ ਇੱਜ਼ਤ ਦੀਆਂ ਪਹਿਲਾਂ ਹੀ ਧੱਜੀਆਂ ਉਡਾ ਦਿੱਤੀਆਂ ਨੇ, ਹੁਣ ਇੱਕ ਤੂੰ ਹੀ ਮੇਰਾ ਸਹਾਰਾ ਹੈ।
ਜੇ ਤੂੰ ਇੰਜ ਕਰੇਗਾ ਤਾਂ ਮੈਂ ਤੈਨੂੰ ਵੀ ਮਾਫ਼ ਨਹੀਂ ਕਰਾਂਗੀ। ਮੇਰੇ ਬੱਚੇ, ਮੈਂ ਤੈਨੂੰ ਪਾਲ-ਪੋਸ ਕੇ ਵੱਡਾ ਕੀਤਾ ਹੈ। ਭਗਵਾਨ ਦੇ ਲਈ ਮੇਰਾ ਮਾਣ ਰੱਖ ਲੈ, ਨਹੀਂ ਤਾਂ ਮੈਂ ਕਿਸੇ ਨੂੰ ਮੂੰਹ ਵਿਖਾਉਣ ਦੇ ਲਾਇਕ ਨਹੀਂ ਰਹਾਂਗੀ। ਲੜਕੀ ਵਾਲੇ ਕੀ ਸੋਚਣਗੇ ਕਿ ਉਹਨਾਂ ਦੀ ਧੀ ਦਾ ਮਜ਼ਾਕ ਉਡਾਇਆ ਗਿਆ। ਸਾਰੇ ਲੋਕ ਸਾਡੇ ਤੇ ਉਂਗਲੀਆਂ ਚੁੱਕਣਗੇ ਕਿ ਜਦੋਂ ਬੇਟੇ ਦੀ ਮਰਜ਼ੀ ਨਹੀਂ ਸੀ ਤਾਂ ਕਿਸੇ ਦੂਜੇ ਦੀ ਲੜਕੀ ਦੀ ਜ਼ਿੰਦਗੀ ਖਰਾਬ ਕਰਨ ਦਾ ਸਾਨੂੰ ਕੋਈ ਹੱਕ ਨਹੀਂ ਸੀ। ਹੁਣ ਤੈਨੂੰ ਹੀ ਮੇਰੀ ਮਦਦ ਕਰਨੀ ਪਵੇਗੀ। ਮਾਂ ਦੀਆਂ ਗੱਲਾਂ ਸੁਣ ਕੇ ਮੈਂ ਹੈਰਾਨ ਸੀ। ਮੈਂ ਕਿਹਾ, ਮਾਂ, ਪਰ ਮੈਂ ਕੀ ਕਰ ਸਕਦਾ ਹਾਂ? ਮੇਰੀ ਗੱਲ ਸੁਣ ਕੇ ਮਾਂ ਫਿਰ ਰੋਣ ਲੱਗੀ ਅਤੇ ਕਿਹਾ, ਬੇਟਾ, ਹੁਣ ਤੂੰ ਹੀ ਉਸ ਲੜਕੀ ਨਾਲ ਵਿਆਹ ਕਰ ਲੈ। ਉਹ ਲੜਕੀ ਮਮਤਾ ਬਹੁਤ ਚੰਗੀ ਅਤੇ ਸੁਲਝੀ ਹੋਈ ਹੈ, ਤੈਨੂੰ ਹਮੇਸ਼ਾ ਖੁਸ਼ ਰੱਖੇਗੀ। ਮਾਂ ਦੀ ਗੱਲ ਸੁਣ ਕੇ ਮੈਂ ਹੈਰਾਨ ਸੀ। ਮੈਂ ਇੱਕਦਮ ਨਾਂਹ ਵਿੱਚ ਸਿਰ ਹਿਲਾ ਦਿੱਤਾ ਅਤੇ ਕਿਹਾ, ਮਾਂ, ਮੈਨੂੰ ਇਸ ਤਰ੍ਹਾਂ ਦੀਆਂ ਘਰੇਲੂ ਲੜਕੀਆਂ ਪਸੰਦ ਨਹੀਂ ਜਿਵੇਂ ਮਮਤਾ ਹੈ। ਮੈਨੂੰ ਅੱਜ ਕੱਲ੍ਹ ਦੇ ਜ਼ਮਾਨੇ ਦੀਆਂ ਨਵੀਆਂ ਲੜਕੀਆਂ ਪਸੰਦ ਹਨ। ਮੈਂ ਉਸ ਲੜਕੀ ਨਾਲ ਵਿਆਹ ਨਹੀਂ ਕਰ ਸਕਦਾ। ਮੈਂ ਥੋੜ੍ਹਾ ਚਿੜ ਕੇ ਬੋਲਿਆ ਸੀ, ਪਰ ਮਾਂ ਦੇ ਹੰਝੂਆਂ ਵਿੱਚ ਹੋਰ ਵੀ ਤੇਜ਼ੀ ਆ ਗਈ ਸੀ। ਮੈਂ ਆਪਣੀ ਮਾਂ ਨੂੰ ਹੋਰ ਰੋਂਦੀ ਨਹੀਂ ਵੇਖ ਸਕਦਾ ਸੀ। ਫਿਰ ਮੇਰੇ ਪਾਪਾ ਨੇ ਇੱਕ ਅਜਿਹੀ ਗੱਲ ਕਹੀ ਜਿਸ ਨੇ ਮੇਰਾ ਹੌਸਲਾ ਵਧਾਇਆ ਅਤੇ ਮੇਰੇ ਦਿਲ ਵਿੱਚ ਲਾਲਚ ਦੀ ਇੱਕ ਨਵੀਂ ਦੁਨੀਆ ਵਸ ਗਈ। ਪਾਪਾ ਉਸ ਸਮੇਂ ਬਹੁਤ ਗੁੱਸੇ ਵਿੱਚ ਸਨ ਅਤੇ ਕਹਿਣ ਲੱਗੇ, ਬੇਟਾ, ਤੁਸ਼ਾਰ ਨੇ ਸਹੀ ਸਮੇਂ ਤੇ ਸਾਨੂੰ ਧੋਖਾ ਦੇ ਦਿੱਤਾ ਅਤੇ ਘਰੋਂ ਭੱਜ ਗਿਆ। ਜੇ ਉਹ ਸਾਨੂੰ ਪਹਿਲਾਂ ਦੱਸ ਦਿੰਦਾ ਤਾਂ ਸ਼ਾਇਦ ਅਸੀਂ ਉਸ ਦਾ ਰਿਸ਼ਤਾ ਇੱਥੇ ਤੈਅ ਨਾ ਕਰਦੇ, ਪਰ ਇਸ ਤਰ੍ਹਾਂ ਦੀ ਔਲਾਦ ਦਾ ਕੀ ਭਰੋਸਾ ਜੋ ਭਰੇ ਜ਼ਮਾਨੇ ਵਿੱਚ ਇਨਸਾਨ ਨੂੰ ਰੁਸਵਾ ਕਰ ਦੇਵੇ। ਮੈਂ ਹੁਣ ਉਸ ਨੂੰ ਆਪਣੀ ਜਾਇਦਾਦ ਵਿੱਚੋਂ ਫੁੱਟੀ ਕੌੜੀ ਵੀ ਨਹੀਂ ਦਿਆਂਗਾ। ਮੇਰੀ ਜਿੰਨੀ ਵੀ ਜਾਇਦਾਦ ਹੈ, ਇਹ ਘਰ, ਬੈਂਕ ਬੈਲੈਂਸ ਸਭ ਤੇਰੇ ਨਾਂ ਕਰ ਦਿਆਂਗਾ। ਜੇ ਤੂੰ ਉਸ ਲੜਕੀ ਨਾਲ ਵਿਆਹ ਕਰ ਲੈਂਦਾ ਹੈ ਅਤੇ ਉਸ ਦੀ ਇੱਜ਼ਤ ਬਣਾਉਂਦਾ ਹੈ, ਤੇਰਾ ਵੱਡਾ ਭਰਾ ਉਸ ਵਿੱਚ ਕਿਸੇ ਵੀ ਫੁੱਟੀ ਕੌੜੀ ਦਾ ਹੱਕਦਾਰ ਨਹੀਂ ਹੋਵੇਗਾ। ਫਿਰ ਤੂੰ ਮਮਤਾ ਨਾਲ ਪੂਰੀ ਜ਼ਿੰਦਗੀ ਖੁਸ਼ੀ-ਖੁਸ਼ੀ ਗੁਜ਼ਾਰ ਸਕਦਾ ਹੈ। ਪਾਪਾ ਦੀਆਂ ਗੱਲਾਂ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ। ਪਾਪਾ ਕੋਲ ਬਹੁਤ ਸਾਰੀ ਜਾਇਦਾਦ ਅਤੇ ਜ਼ਮੀਨਾਂ ਸਨ। ਅੱਜ ਤੱਕ ਪਾਪਾ ਨੇ ਸਾਨੂੰ ਉਸ ਦੀ ਹਵਾ ਵੀ ਨਹੀਂ ਲੱਗਣ ਦਿੱਤੀ ਸੀ। ਪਾਪਾ ਦਾ ਖਿਆਲ ਸੀ ਕਿ ਔਲਾਦ ਨੂੰ ਪਹਿਲਾਂ ਮਾਂ-ਬਾਪ ਦੀ ਜਾਇਦਾਦ ਬਾਰੇ ਨਹੀਂ, ਸਗੋਂ ਇਹ ਦੱਸਣਾ ਚਾਹੀਦਾ ਹੈ ਕਿ ਉਹਨਾਂ 'ਤੇ ਮਾਂ-ਬਾਪ ਦੇ ਕੀ-ਕੀ ਹੱਕ ਹਨ ਅਤੇ ਔਲਾਦ ਨੂੰ ਆਪਣੇ ਮਾਂ-ਬਾਪ ਦੀ ਸੇਵਾ ਕਿਵੇਂ ਕਰਨੀ ਚਾਹੀਦੀ ਹੈ। ਨਹੀਂ ਤਾਂ ਔਲਾਦ ਜਾਇਦਾਦ ਦੇ ਲਾਲਚ ਵਿੱਚ ਅਤੇ ਬਟਵਾਰੇ ਦੇ ਚੱਕਰ ਵਿੱਚ ਪੈ ਜਾਂਦੀ ਹੈ। ਪਾਪਾ ਦੇ ਮੂੰਹੋਂ ਜਾਇਦਾਦ ਦੀ ਗੱਲ ਸੁਣ ਕੇ ਮੈਂ ਹਾਂ ਕਰ ਦਿੱਤੀ। ਮੇਰੀ ਹਾਂ ਸੁਣਦੇ ਹੀ ਮੇਰੇ ਮਾਂ-ਬਾਪ ਮੇਰੇ ਤੇ ਆਪਣੀ ਜਾਨ ਨਿਛਾਵਰ ਕਰਨ ਲੱਗੇ। ਪਾਪਾ ਨੇ ਕਿਹਾ, ਬੇਟਾ, ਤੂੰ ਮੇਰਾ ਦਿਲ ਖੁਸ਼ ਕਰ ਦਿੱਤਾ, ਵੇਖੀਂ ਮੈਂ ਵੀ ਤੈਨੂੰ ਖੁਸ਼ ਕਰ ਦਿਆਂਗਾ। ਇੰਨਾ ਕੁਝ ਦਿਆਂਗਾ ਕਿ ਤੂੰ ਸੋਚਿਆ ਵੀ ਨਹੀਂ ਹੋਵੇਗਾ। ਪਾਪਾ ਦੀਆਂ ਗੱਲਾਂ ਸੁਣ ਕੇ ਮੈਨੂੰ ਨਵਾਂ ਹੌਸਲਾ ਮਿਲਿਆ। ਮੈਂ ਉਸੇ ਵੇਲੇ ਮੰਡਪ ਵਿੱਚ ਬੈਠ ਕੇ ਮਮਤਾ ਨਾਲ ਵਿਆਹ ਕਰ ਲਿਆ। ਮੇਰੇ ਦਿਲ ਵਿੱਚ ਨਵੇਂ-ਨਵੇਂ ਲੱਡੂ ਫੁੱਟ ਰਹੇ ਸਨ। ਪਾਪਾ ਕੋਲ ਜੋ ਜਾਇਦਾਦ ਸੀ, ਹੁਣ ਮੈਂ ਉਸ ਨੂੰ ਵੇਚ ਵੀ ਸਕਦਾ ਸੀ ਅਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਸੀ, ਕਿਉਂਕਿ ਜਾਇਦਾਦ ਤਾਂ ਮੇਰੇ ਨਾਂ ਹੋਣ ਵਾਲੀ ਸੀ। ਮੈਂ ਉਹਨਾਂ ਨੂੰ ਇਹੀ ਕਹਿੰਦਾ ਕਿ ਮੈਂ ਨਵਾਂ ਕਾਰੋਬਾਰ ਕਰਾਂਗਾ, ਇਸ ਲਈ ਮੈਨੂੰ ਜ਼ਮੀਨਾਂ ਵੇਚਣੀਆਂ ਪੈਣਗੀਆਂ ਅਤੇ ਇਸ ਕਦਮ ਨਾਲ ਮੇਰੇ ਸਾਰੇ ਲੋਕ ਮੇਰੇ ਅਹਿਸਾਨ ਹੇਠ ਆ ਗਏ ਸਨ, ਕਿਉਂਕਿ ਮੇਰੀ ਮਾਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਮੈਨੂੰ ਅਜਿਹੀਆਂ ਲੜਕੀਆਂ ਪਸੰਦ ਨਹੀਂ ਸਨ, ਪਰ ਹੁਣ ਮੈਂ ਉਹਨਾਂ ਦਾ ਮਾਣ ਰੱਖ ਲਿਆ ਸੀ। ਮੈਂ ਸਭ ਦੀਆਂ ਅੱਖਾਂ ਦਾ ਤਾਰਾ ਬਣ ਗਿਆ ਸੀ। ਖੈਰ, ਮੈਂ ਮਮਤਾ ਨੂੰ ਵਿਦਾ ਕਰਵਾ ਕੇ ਘਰ ਲੈ ਆਇਆ। ਦੋ ਇੱਕ ਰਸਮਾਂ ਤੋਂ ਬਾਅਦ ਮਮਤਾ ਨੂੰ ਮੇਰੇ ਕਮਰੇ ਵਿੱਚ ਬਿਠਾ ਦਿੱਤਾ ਗਿਆ। ਥੋੜ੍ਹੀ ਦੇਰ ਬਾਅਦ ਮੈਂ ਵੀ ਕਮਰੇ ਵਿੱਚ ਦਾਖਲ ਹੋਇਆ। ਪੂਰਾ ਕਮਰਾ ਫੁੱਲਾਂ ਅਤੇ ਖੁਸ਼ਬੂਆਂ ਦੀ ਮਹਿਕ ਨਾਲ ਚਮਕ ਰਿਹਾ ਸੀ। ਮੇਰੇ ਸਾਹਮਣੇ ਇੱਕ ਪਿੰਡ ਦੀ ਖੂਬਸੂਰਤ ਲੜਕੀ ਬੈਠੀ ਸੀ, ਪਰ ਮੈਨੂੰ ਉਸ ਨਾਲ ਕੋਈ ਮੁਹੱਬਤ ਨਹੀਂ ਸੀ ਅਤੇ ਨਾ ਹੀ ਉਸ ਲਈ ਕੋਈ ਬੇਕਰਾਰੀ ਸੀ, ਕਿਉਂਕਿ ਮੈਨੂੰ ਉਸ ਨਾਲ ਮੁਹੱਬਤ ਹੀ ਨਹੀਂ ਸੀ। ਮੈਂ ਤਾਂ ਦੌਲਤ ਦੇ ਲਾਲਚ ਵਿੱਚ ਆ ਕੇ ਉਸ ਨਾਲ ਵਿਆਹ ਕੀਤਾ ਸੀ। ਮੈਂ ਉਸ ਦੀ ਸ਼ਕਲ ਵੀ ਵੇਖਣਾ ਗਵਾਰਾ ਨਹੀਂ ਕਰਦਾ ਸੀ, ਕਿਉਂਕਿ ਮੈਨੂੰ ਸ਼ਹਿਰ ਦੀਆਂ ਰੰਗ ਬਰੰਗੀਆਂ ਲੜਕੀਆਂ ਪਸੰਦ ਸਨ। ਮੈਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ ਕਿ ਔਰਤ ਕਿੰਨੀ ਖੂਬਸੂਰਤ ਹੈ। ਮੈਂ ਇਹ ਵੇਖਦਾ ਸੀ ਕਿ ਔਰਤ ਬੋਲਦੀ ਕਿਵੇਂ ਹੈ, ਉਸ ਦਾ ਮਿਜ਼ਾਜ ਕਿਹੋ ਜਿਹਾ ਹੈ, ਉਸ ਦੀ ਸ਼ਖਸੀਅਤ ਕਿਹੋ ਜਿਹੀ ਹੈ, ਉਸ ਵਿੱਚ ਅਦਾਵਾਂ ਕਿੰਨੀਆਂ ਹਨ। ਬਸ ਇਹੀ ਗੱਲਾਂ ਮੇਰੇ 'ਤੇ ਅਸਰ ਕਰਦੀਆਂ ਸਨ। ਖੈਰ, ਪਹਿਲਾਂ ਮੈਂ ਮਮਤਾ ਨੂੰ ਨਹੀਂ ਵੇਖਿਆ ਸੀ, ਪਰ ਮੇਰੀ ਮਾਂ ਦੇ ਮੂੰਹੋਂ ਮਮਤਾ ਦੀਆਂ ਬਹੁਤ ਸਾਰੀਆਂ ਤਾਰੀਫਾਂ ਸੁਣੀਆਂ ਸਨ ਕਿ ਬਹੁਤ ਪਿਆਰੀ ਅਤੇ ਖੂਬਸੂਰਤ ਬੱਚੀ ਹੈ, ਪਰ ਮੇਰਾ ਦਿਲ ਮਮਤਾ ਨਾਲ ਗੱਲ ਕਰਨ ਨੂੰ ਬਿਲਕੁਲ ਵੀ ਨਹੀਂ ਸੀ ਕਰਦਾ। ਉਹ ਘੁੰਡ ਪਾਈ ਬਿਸਤਰੇ 'ਤੇ ਬੈਠੀ ਸੀ ਅਤੇ ਮੈਂ ਆਪਣੀ ਸ਼ੇਰਵਾਨੀ ਉਤਾਰ ਕੇ ਹੈਂਗਰ 'ਤੇ ਟੰਗਣ ਲੱਗਿਆ, ਫਿਰ ਆਪਣੀ ਘੜੀ ਉਤਾਰਨ ਲੱਗਿਆ। ਸ਼ਾਇਦ ਮਮਤਾ ਇਸ ਉਡੀਕ ਵਿੱਚ ਸੀ ਕਿ ਮੈਂ ਉਸ ਨੂੰ ਆਵਾਜ਼ ਦਿਆਂਗਾ ਜਾਂ ਉਸ ਦੇ ਕੋਲ ਬੈਠ ਕੇ ਉਸ ਦਾ ਘੁੰਡ ਚੁੱਕਾਂਗਾ, ਪਰ ਮੈਨੂੰ ਇਸ ਕੰਮ ਦੀ ਕੋਈ ਜਲਦਬਾਜ਼ੀ ਨਹੀਂ ਸੀ। ਮੇਰੀ ਖਾਮੋਸ਼ੀ ਨੂੰ ਵੇਖ ਕੇ ਸ਼ਾਇਦ ਮਮਤਾ ਤੋਂ ਬਰਦਾਸ਼ਤ ਨਹੀਂ ਹੋਇਆ ਅਤੇ ਉਸ ਨੇ ਬਹੁਤ ਹੀ ਪਤਲੀ ਜਿਹੀ ਆਵਾਜ਼ ਵਿੱਚ ਮੈਨੂੰ ਬੋਲਿਆ, ਨਮਸਤੇ ਜੀ। ਉਸ ਦੇ ਇਹਨਾਂ ਸ਼ਬਦਾਂ 'ਤੇ ਮੈਨੂੰ ਜਿਵੇਂ ਅੱਗ ਜਿਹੀ ਲੱਗ ਗਈ। ਗੁੱਸੇ ਵਿੱਚ ਮੈਂ ਕਿਹਾ, ਕਰ ਦਿੱਤੀ ਨਾ ਤੂੰ ਉਹੀ ਗਵਾਰ ਵਾਲੀ ਗੱਲ। ਵਿਆਹ ਦੀ ਪਹਿਲੀ ਰਾਤ ਆਪਣੇ ਪਤੀ ਨੂੰ ਇਹ ਨਮਸਤੇ ਜੀ ਕੌਣ ਕਹਿੰਦਾ ਹੈ? ਮੇਰੀ ਇਸ ਗੱਲ 'ਤੇ ਸ਼ਰਮਿੰਦਾ ਹੋਣ ਦੀ ਬਜਾਏ ਉਹ ਹੱਸਣ ਲੱਗੀ, ਆਪਣਾ ਘੁੰਡ ਚੁੱਕਿਆ ਤੇ ਕਹਿਣ ਲੱਗੀ, ਤੁਸੀਂ ਤਾਂ ਉਹ ਵੀ ਨਹੀਂ ਕੀਤਾ। ਮੈਨੂੰ ਉਸ ਦੀ ਇਸ ਗੱਲ 'ਤੇ ਗੁੱਸਾ ਆਇਆ। ਮੈਂ ਕਿਹਾ, ਤੂੰ ਮੇਰੇ ਨਾਲ ਹੁਣੇ ਤੋਂ ਗਿਲੇ ਸ਼ਿਕਵੇ ਕਰ ਰਹੀ ਹੈ। ਮੇਰੀ ਗੱਲ ਨੂੰ ਕੱਟਦੇ ਹੋਏ ਉਸਨੇ ਕਿਹਾ, ਭਗਵਾਨ ਨਾ ਕਰੇ ਕਿ ਮੈਂ ਤੁਹਾਡੇ ਨਾਲ ਗਿਲਾ ਜਾਂ ਸ਼ਿਕਵਾ ਕਰਾਂ। ਮੈਂ ਤਾਂ ਅਜਿਹਾ ਸੋਚ ਵੀ ਨਹੀਂ ਸਕਦੀ। ਹੁਣ ਤਾਂ ਮੈਂ ਸਾਰੀ ਜ਼ਿੰਦਗੀ ਤੁਹਾਡੇ ਨਾਲ ਹੀ ਰਹਾਂਗੀ ਅਤੇ ਹਮੇਸ਼ਾ ਤੁਹਾਡੀ ਵਫਾਦਾਰ ਬਣ ਕੇ ਜ਼ਿੰਦਗੀ ਭਰ ਸੇਵਾ ਕਰਾਂਗੀ। ਤੁਹਾਡੀ ਆਗਿਆ ਦਾ ਪਾਲਣ ਨਾ ਕਰਾਂ, ਅਜਿਹਾ ਮੈਂ ਸੋਚਿਆ ਵੀ ਨਹੀਂ। ਮਮਤਾ ਦੀ ਇੰਨੀ ਹਾਂ ਹਜ਼ੂਰੀ ਅਤੇ ਸਾਦੀ ਗਵਾਰ ਵਰਗੀ ਸੁਭਾਅ ਵੇਖ ਕੇ ਮੈਨੂੰ ਅਜੀਬ ਜਿਹੀ ਖੁਸ਼ੀ ਹੋਈ। ਮੈਂ ਜਾਣਦਾ ਸੀ ਕਿ ਅਜਿਹੀ ਪਤਨੀ ਪਤੀਆਂ ਦੇ ਸਾਹਮਣੇ ਜ਼ੁਬਾਨ ਨਹੀਂ ਖੋਲ੍ਹਦੀ। ਹੁਣ ਮੈਨੂੰ ਪੂਰੀ ਆਜ਼ਾਦੀ ਮਿਲੇਗੀ ਕਿ ਮੈਂ ਜੋ ਚਾਹਾਂਗਾ ਉਹੀ ਕਰਾਂਗਾ। ਮੈਂ ਕਿਹਾ, ਚੰਗਾ ਠੀਕ ਹੈ, ਕੱਪੜੇ ਬਦਲ ਕੇ ਸੌਂ ਜਾ, ਮੈਂ ਥੱਕ ਗਿਆ ਹਾਂ। ਮੈਂ ਆਪਣੇ ਆਪ ਨੂੰ ਲਾਪਰਵਾਹ ਰੱਖਣ ਦੀ ਕੋਸ਼ਿਸ਼ ਕਰ ਰਿਹਾ ਸੀ। ਜੀ ਚੰਗਾ, ਕਹਿ ਕੇ ਉਹ ਉੱਠੀ ਅਤੇ ਬਾਥਰੂਮ ਵਿੱਚ ਚਲੀ ਗਈ। ਮੇਰੀ ਨਜ਼ਰ ਉਸ ਦੇ ਪੈਰਾਂ 'ਤੇ ਪਈ ਤਾਂ ਮੈਂ ਵੇਖਦਾ ਹੀ ਰਹਿ ਗਿਆ। ਉਸ ਦੇ ਪੈਰ ਬਹੁਤ ਹੀ ਨਰਮ ਅਤੇ ਦੁੱਧ ਵਰਗੇ ਸਫੇਦ ਸਨ। ਲੱਗਦਾ ਸੀ ਜਿਵੇਂ ਇਹ ਪੈਰ ਜ਼ਮੀਨ 'ਤੇ ਰੱਖਣ ਲਈ ਬਣੇ ਹੀ ਨਹੀਂ, ਸਗੋਂ ਫੁੱਲਾਂ ਵਰਗੇ ਨਾਜ਼ੁਕ ਅਤੇ ਨਰਮ ਪੈਰ ਸਨ। ਇਹਨਾਂ ਨੂੰ ਤਾਂ ਸਿਰਫ ਫੁੱਲਾਂ 'ਤੇ ਹੀ ਚੱਲਣਾ ਚਾਹੀਦਾ ਸੀ। ਉਸ ਦੇ ਪੈਰਾਂ ਦੀ ਖੂਬਸੂਰਤੀ ਵੇਖ ਕੇ ਮੈਂ ਹੈਰਾਨ ਰਹਿ ਗਿਆ। ਹੁਣ ਮੇਰੀ ਨਜ਼ਰ ਉਸ ਦੇ ਚਿਹਰੇ ਵੱਲ ਉੱਠੀ। ਇਸ ਤੋਂ ਪਹਿਲਾਂ ਮੈਂ ਉਸ ਦੇ ਚਿਹਰੇ ਨੂੰ ਵੇਖਣਾ ਜ਼ਰੂਰੀ ਨਹੀਂ ਸਮਝਿਆ ਸੀ, ਪਰ ਹੁਣ ਜਦੋਂ ਉਸ ਦੇ ਚਿਹਰੇ ਨੂੰ ਵੇਖਿਆ ਤਾਂ ਮੈਂ ਨਜ਼ਰਾਂ ਹਟਾਉਣਾ ਭੁੱਲ ਗਿਆ। ਉਸ ਦੇ ਚਿਹਰੇ ਤੇ ਕੀ ਅਜੀਬ ਜਿਹੀ ਚਮਕ ਸੀ ਜੋ ਸਾਹਮਣੇ ਵਾਲੇ ਨੂੰ ਆਪਣੇ ਵੱਲ ਖਿੱਚ ਰਹੀ ਸੀ। ਦੁਲਹਨਾਂ ਵਾਲਾ ਮੇਕਅਪ ਉਸ ਦੇ ਚਿਹਰੇ ਤੇ ਨਹੀਂ ਸੀ। ਇੱਕਦਮ ਸਾਫ਼ ਅਤੇ ਚਮਕਦਾ ਹੋਇਆ ਚਿਹਰਾ ਮੇਰੇ ਸਾਹਮਣੇ ਸੀ। ਉਹ ਹੌਲੀ-ਹੌਲੀ ਕਦਮ ਚੁੱਕਦੀ ਹੋਈ ਵਾਸ਼ਰੂਮ ਵਿੱਚ ਚਲੀ ਗਈ। ਮੂੰਹ ਧੋ ਕੇ ਜਦੋਂ ਬਾਹਰ ਨਿਕਲੀ ਤਾਂ ਮੈਂ ਉਸ ਨੂੰ ਵੇਖਦਾ ਹੀ ਰਹਿ ਗਿਆ। ਅਚਾਨਕ ਹੀ ਮੇਰੇ ਦਿਲ ਵਿੱਚ ਉਸ ਲਈ ਅਜੀਬ ਜਿਹੇ ਜਜ਼ਬਾਤ ਉੱਭਰਨ ਲੱਗੇ। ਜੀਅ ਕਰਦਾ ਸੀ ਕਿ ਇਸ ਪਿਆਰੀ ਅਤੇ ਮਾਸੂਮ ਜਿਹੀ ਲੜਕੀ ਨੂੰ ਹੁਣੇ ਆਪਣੀਆਂ ਬਾਹਾਂ ਵਿੱਚ ਸਮੇਟ ਲਵਾਂ ਅਤੇ ਉਸ 'ਤੇ ਆਪਣੀ ਸਾਰੀ ਉਲਫਤ ਲੁਟਾ ਦੇਵਾਂ। ਪਰ ਅਚਾਨਕ ਮੇਰੇ ਦਿਮਾਗ ਵਿੱਚ ਉਹ ਸਾਰੀਆਂ ਲੜਕੀਆਂ ਘੁੰਮ ਗਈਆਂ ਜੋ ਮੇਰੇ ਅੱਗੇ ਪਿੱਛੇ ਮੰਡਰਾਉਂਦੀਆਂ ਸਨ, ਮੇਰੇ 'ਤੇ ਆਪਣੀ ਜਾਨ ਛਿੜਕਦੀਆਂ ਸਨ, ਮੇਰੇ ਲਈ ਕੁਝ ਵੀ ਕਰਨ ਲਈ ਤਿਆਰ ਸਨ। ਸ਼ਹਿਰ ਦੀਆਂ ਅਜਿਹੀਆਂ ਰੰਗੀਨ ਤਿਤਲੀਆਂ ਜਦੋਂ ਮੇਰੇ ਅੱਗੇ ਪਿੱਛੇ ਮੰਡਰਾਉਂਦੀਆਂ ਸਨ ਤਾਂ ਮੈਂ ਇੱਕ ਪਿੰਡ ਦੀ ਗਵਾਰ ਲੜਕੀ ਨੂੰ ਆਪਣੇ ਆਪ ਨੂੰ ਕਿਉਂ ਸੌਂਪਦਾ? ਮਮਤਾ ਵਿੱਚ ਅਜਿਹਾ ਕੀ ਖਾਸ ਸੀ? ਸਿਰਫ ਸ਼ਕਲ ਹੀ ਖੂਬਸੂਰਤ ਸੀ, ਨਾ ਉਸ ਵਿੱਚ ਅਦਾਵਾਂ ਸਨ, ਨਾ ਗੱਲ ਕਰਨ ਦਾ ਹੁਨਰ, ਨਾ ਹੀ ਉਹ ਪੜ੍ਹੀ ਲਿਖੀ ਸੀ। ਹਰਗਿਜ਼ ਨਹੀਂ, ਮੈਂ ਆਪਣੇ ਦਿਲ ਵਿੱਚ ਸੋਚਿਆ ਅਤੇ ਬਾਹਰ ਆ ਗਿਆ। ਲਾਉਣ ਵਿੱਚ ਆ ਕੇ ਮੈਂ ਸਿਗਰਟ ਪੀਣ ਲੱਗਿਆ। ਥੋੜ੍ਹੀ ਦੇਰ ਬਾਅਦ ਮੇਰੀ ਮਾਂ ਉੱਥੇ ਆ ਗਈ। ਮੇਰੇ ਸਿਰ 'ਤੇ ਹੱਥ ਫੇਰਦੇ ਹੋਏ ਉਸਨੇ ਕਿਹਾ, ਬੇਟਾ, ਪਰੇਸ਼ਾਨ ਨਾ ਹੋ, ਤੇਰੀ ਪਤਨੀ ਮਮਤਾ ਲੱਖਾਂ ਵਿੱਚੋਂ ਇੱਕ ਹੈ। ਤੂੰ ਵੇਖੀਂ, ਜ਼ਿੰਦਗੀ ਭਰ ਉਹ ਤੈਨੂੰ ਖੁਸ਼ ਰੱਖੇਗੀ, ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦੇਵੇਗੀ। ਬਹੁਤ ਹੀ ਖਾਸ ਬੱਚੀ ਹੈ। ਤੂੰ ਤਾਂ ਕਿਸਮਤ ਵਾਲਾ ਹੈ ਜਿਸ ਨੂੰ ਅਜਿਹੀ ਪਤਨੀ ਮਿਲੀ। ਅਜਿਹੀਆਂ ਲੜਕੀਆਂ ਅੱਜ ਕੱਲ੍ਹ ਲੱਭਣ ਨਾਲ ਵੀ ਨਹੀਂ ਮਿਲਦੀਆਂ। ਮੈਂ ਕਿਹਾ, ਹਾਂ ਮਾਂ, ਤੁਸੀਂ ਸਹੀ ਕਹਿੰਦੇ ਹੋ। ਮੈਂ ਤਾਂ ਤੁਹਾਡੀ ਇੱਜ਼ਤ ਅਤੇ ਮਾਣ ਲਈ ਇਹ ਸਭ ਕੀਤਾ ਹੈ। ਮੇਰੀ ਮਾਂ ਮੈਨੂੰ ਦੁਆਵਾਂ ਦੇਣ ਲੱਗੀ ਅਤੇ ਕਹਿਣ ਲੱਗੀ, ਚੱਲ ਜਾ, ਨਵੀਂ ਨਵੇਲੀ ਦੁਲਹਨ ਹੈ, ਤੂੰ ਉਸ ਦੇ ਕੋਲ ਜਾ ਕੇ ਬੈਠ ਅਤੇ ਉਸ ਦਾ ਦਿਲ ਬਹਿਲਾ। ਹਾਂ, ਮੈਂ ਜਾ ਰਿਹਾ ਹਾਂ, ਮੈਂ ਬਹੁਤ ਹੀ ਆਗਿਆਕਾਰੀ ਬੱਚੇ ਵਾਂਗ ਸਿਰ ਝੁਕਾ ਕੇ ਕਿਹਾ ਅਤੇ ਅੰਦਰ ਆ ਗਿਆ। ਅੰਦਰ ਆ ਕੇ ਮੈਂ ਹੈਰਾਨ ਹੋ ਗਿਆ, ਕਿਉਂਕਿ ਉਹ ਕਮਰੇ ਦੇ ਕੋਨੇ ਵਿੱਚ ਲੱਗੇ ਇੱਕ ਮੰਦਰ ਦੇ ਸਾਹਮਣੇ ਅੱਖਾਂ ਬੰਦ ਕਰਕੇ ਅਤੇ ਹੱਥ ਜੋੜ ਕੇ ਖੜ੍ਹੀ ਸੀ, ਜਿਵੇਂ ਪਤਾ ਨਹੀਂ ਪਰਮਾਤਮਾ ਤੋਂ ਕੀ ਮੰਗ ਰਹੀ ਹੋਵੇ। ਉਸ ਨੂੰ ਆਪਣੇ ਆਸ-ਪਾਸ ਦੀ ਵੀ ਕੋਈ ਖ਼ਬਰ ਨਹੀਂ ਸੀ। ਉਸ ਨੂੰ ਇੰਨੀ ਖੁਸ਼ ਦਿਲ ਦੇਖ ਕੇ ਮੇਰਾ ਦਿਲ ਚਾਹਿਆ ਕਿ ਮੈਂ ਉਸ ਨੂੰ ਤੰਗ ਕਰਾਂ। ਮੈਂ ਅੰਦਰ ਆਉਂਦੇ ਹੀ ਤਾਅਨਾ ਮਾਰਦੇ ਹੋਏ ਕਿਹਾ, ਤੂੰ ਸ਼ਾਦੀ ਤੋਂ ਪਹਿਲਾਂ ਅਜਿਹੇ ਕਿਹੜੇ ਪਾਪ ਕੀਤੇ ਸਨ ਕਿ ਹੁਣ ਤੈਨੂੰ ਪਰਮਾਤਮਾ ਤੋਂ ਮਾਫ਼ੀ ਮੰਗਣੀ ਪੈ ਰਹੀ ਹੈ? ਕੋਈ ਨਾ ਕੋਈ ਵਜ੍ਹਾ ਤਾਂ ਹੋਵੇਗੀ, ਕੋਈ ਪਾਪ ਤਾਂ ਕੀਤਾ ਹੋਵੇਗਾ ਤੇਰੇ ਅਤੀਤ ਵਿੱਚ। ਮੇਰੀ ਗੱਲ ਸੁਣ ਕੇ ਉਸ ਨੂੰ ਗੁੱਸਾ ਨਹੀਂ ਸੀ ਆਇਆ, ਸਗੋਂ ਉਹ ਆਪਣੀ ਆਦਤ ਅਨੁਸਾਰ ਮੁਸਕਰਾ ਦਿੱਤੀ ਅਤੇ ਬੋਲੀ, ਮੈਂ ਤਾਂ ਤੁਹਾਡੀ ਲੰਮੀ ਉਮਰ ਦੀ ਦੁਆ ਮੰਗ ਰਹੀ ਸੀ ਅਤੇ ਮੈਂ ਅਜਿਹਾ ਕੋਈ ਪਾਪ ਨਹੀਂ ਕੀਤਾ। ਵੈਸੇ ਤਾਂ ਅਸੀਂ ਸਾਰੇ ਪਾਪੀ ਹਾਂ, ਜਾਣੇ ਅਣਜਾਣੇ ਹਰ ਇਨਸਾਨ ਤੋਂ ਗਲਤੀ ਹੋ ਹੀ ਜਾਂਦੀ ਹੈ ਅਤੇ ਸਾਨੂੰ ਪਰਮਾਤਮਾ ਤੋਂ ਮਾਫ਼ੀ ਮੰਗਦੇ ਰਹਿਣਾ ਚਾਹੀਦਾ ਹੈ, ਪ੍ਰਾਰਥਨਾ ਕਰਨੀ ਚਾਹੀਦੀ ਹੈ ਕਿ ਉਹ ਸਾਨੂੰ ਸਹੀ ਰਾਹ 'ਤੇ ਚਲਾਵੇ। ਉਸ ਦੀ ਗੱਲ ਸੁਣ ਕੇ ਮੈਨੂੰ ਫਿਰ ਗੁੱਸਾ ਆਇਆ। ਮੈਂ ਕਿਹਾ, ਅੱਛਾ, ਤਾਂ ਤੂੰ ਇਹ ਕਹਿਣਾ ਚਾਹੁੰਦੀ ਹੈ ਕਿ ਮੈਂ ਪਾਪੀ ਹਾਂ ਅਤੇ ਮੈਂ ਨਰਕ ਵਿੱਚ ਜਾਵਾਂਗਾ? ਮੇਰੀ ਗੱਲ ਸੁਣ ਕੇ ਉਹ ਜਲਦੀ ਨਾਲ ਮੇਰੇ ਪੈਰਾਂ ਵਿੱਚ ਬੈਠ ਗਈ, ਮੇਰੇ ਪੈਰ ਛੂਹੇ ਅਤੇ ਕਹਿਣ ਲੱਗੀ, ਪਰਮਾਤਮਾ ਨਾ ਕਰੇ ਕਿ ਮੈਂ ਤੁਹਾਨੂੰ ਅਜਿਹੀ ਗੱਲ ਬੋਲਾਂ, ਅਜਿਹੀ ਗੱਲ ਬੋਲਣ ਤੋਂ ਪਹਿਲਾਂ ਮੇਰੀ ਜੀਭ ਕੱਟ ਜਾਵੇ। ਪਰ ਮੈਨੂੰ ਇਹ ਸਭ ਨਕਲੀ ਲੱਗ ਰਿਹਾ ਸੀ। ਕਿਤੇ ਵੀ ਮੈਨੂੰ ਉਸ ਦੀਆਂ ਇਹਨਾਂ ਹਰਕਤਾਂ ਵਿੱਚ ਸੱਚਾਈ ਨਹੀਂ ਸੀ ਲੱਗ ਰਹੀ। ਉਸ ਦਾ ਸਬਰ ਮੈਨੂੰ ਹੋਰ ਵੀ ਗੁੱਸਾ ਦਵਾ ਰਿਹਾ ਸੀ। ਜੇ ਉਹ ਥੋੜ੍ਹਾ ਜਿਹਾ ਗੁੱਸਾ ਕਰ ਲੈਂਦੀ, ਮੇਰੇ ਨਾਲ ਸ਼ਿਕਾਇਤ ਕਰ ਲੈਂਦੀ ਤਾਂ ਸ਼ਾਇਦ ਮੈਂ ਵੀ ਸਧਾਰਨ ਹੋ ਜਾਂਦਾ, ਸਮਝਦਾ ਕਿ ਉਹ ਵੀ ਮੇਰੇ ਵਰਗੀ ਹੀ ਹੈ। ਪਰ ਉਹ ਤਾਂ ਅਜਿਹੀ ਬਣੀ ਹੋਈ ਸੀ ਜਿਵੇਂ ਮੇਰੇ ਹੋਣ ਜਾਂ ਨਾ ਹੋਣ ਨਾਲ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਉਸ ਦੀ ਇਹ ਸ਼ਾਂਤੀ ਅਤੇ ਸਬਰ ਮੇਰੇ ਅੰਦਰ ਅੱਗ ਲਾ ਰਹੀ ਸੀ। ਮੈਨੂੰ ਅਜਿਹਾ ਲੱਗਦਾ ਸੀ ਜਿਵੇਂ ਉਹ ਮੇਰਾ ਮਜ਼ਾਕ ਉਡਾ ਰਹੀ ਹੋਵੇ। ਉਸ ਦੇ ਕੱਪੜੇ, ਉਸ ਦਾ ਚੱਲਣ ਫਿਰਨ ਅਤੇ ਬੋਲਣ ਦਾ ਅੰਦਾਜ਼ ਸਭ ਕੁਝ ਵੱਖਰਾ ਸੀ। ਉਸ ਦੀਆਂ ਇਹਨਾਂ ਹਰਕਤਾਂ ਨੂੰ ਦੇਖਦਿਆਂ ਮੈਂ ਇੰਨਾ ਤਾਂ ਸਮਝ ਗਿਆ ਸੀ ਕਿ ਉਹ ਬਹੁਤ ਹੀ ਨੇਕ ਅਤੇ ਪਵਿੱਤਰ ਕੁੜੀ ਹੈ, ਜਿਸ ਨੇ ਅੱਜ ਤੱਕ ਕਦੇ ਕਿਸੇ ਗੈਰ ਮਰਦ ਵੱਲ ਨਜ਼ਰ ਉਠਾ ਕੇ ਨਹੀਂ ਦੇਖਿਆ ਹੋਵੇਗਾ। ਮੈਂ ਅਜੇ ਉਸ ਬਾਰੇ ਇਹ ਸਭ ਸੋਚ ਹੀ ਰਿਹਾ ਸੀ ਕਿ ਮੇਰੇ ਕਮਰੇ ਦੇ ਦਰਵਾਜ਼ੇ 'ਤੇ ਖੜਕ ਸੁਣਾਈ ਦਿੱਤੀ। ਰਾਤ ਦੇ 12 ਵਜੇ ਸਨ। ਮੈਨੂੰ ਹੈਰਾਨੀ ਹੋਈ ਕਿ ਇਸ ਵੇਲੇ ਮੇਰੇ ਕਮਰੇ ਦੇ ਦਰਵਾਜ਼ੇ 'ਤੇ ਕੌਣ ਆ ਸਕਦਾ ਹੈ, ਕੌਣ ਖੜਕਾ ਰਿਹਾ ਹੈ। ਮੈਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੇ ਪਾਪਾ ਖੜ੍ਹੇ ਸਨ, ਅੱਖਾਂ ਵਿੱਚ ਹੰਝੂ ਅਤੇ ਚਿਹਰੇ 'ਤੇ ਖੁਸ਼ੀ ਦੇ ਮਿਲੇ-ਜੁਲੇ ਭਾਵ। ਪਾਪਾ ਮੈਨੂੰ ਦੇਖਦੇ ਹੋਏ ਮੇਰੇ ਗਲ ਨੂੰ ਲਿਪਟ ਗਏ। ਪਾਪਾ ਦੀ ਖੁਸ਼ੀ ਮੇਰੀ ਸਮਝ ਤੋਂ ਬਾਹਰ ਸੀ। ਮੈਂ ਕਿਹਾ, ਕੀ ਗੱਲ ਹੈ ਪਾਪਾ? ਪਾਪਾ ਨੇ ਕਿਹਾ, ਗੱਲ ਹੀ ਅਜਿਹੀ ਹੈ ਕਿ ਖੁਸ਼ ਹੋਣਾ ਤਾਂ ਬਣਦਾ ਹੈ। ਤੂੰ ਮੇਰੇ ਕਮਰੇ ਵਿੱਚ ਆ, ਮੈਂ ਸਭ ਦੱਸਦਾ ਹਾਂ। ਮੈਂ ਪਾਪਾ ਦੇ ਕਮਰੇ ਵਿੱਚ ਗਿਆ ਤਾਂ ਕੁਝ ਕਾਗਜ਼ਾਤ ਉਹਨਾਂ ਦੇ ਬਿਸਤਰੇ 'ਤੇ ਖਿਲਰੇ ਪਏ ਸਨ। ਮੇਰੇ ਦਿਲ ਵਿੱਚ ਜਾਇਦਾਦ ਵਾਲੀ ਗੱਲ ਸੀ, ਇਸ ਲਈ ਮੈਂ ਪੁੱਛ ਬੈਠਾ, ਇਹ ਕੀ ਹੈ ਪਾਪਾ? ਖੁਸ਼ੀ-ਖੁਸ਼ੀ ਉਹ ਕਾਗਜ਼ ਮੈਨੂੰ ਵਿਖਾਉਣ ਲੱਗੇ ਅਤੇ ਬੋਲੇ, ਆਫਿਸ ਵੱਲੋਂ ਮੇਰੀ ਅਰਜ਼ੀ ਮਨਜ਼ੂਰ ਹੋ ਗਈ ਹੈ। ਤੈਨੂੰ ਪਤਾ ਹੈ ਮੈਂ ਕਿੰਨੇ ਦਿਨਾਂ ਤੋਂ ਆਫਿਸ ਵਿੱਚ ਅਰਜ਼ੀ ਦੇ ਰਿਹਾ ਸੀ ਕਿ ਮੈਨੂੰ ਛੁੱਟੀਆਂ ਦਿੱਤੀਆਂ ਜਾਣ ਅਤੇ ਮੈਨੂੰ ਚਾਰ ਧਾਮ ਦੀ ਯਾਤਰਾ ਲਈ ਆਫਿਸ ਵੱਲੋਂ ਭੇਜਿਆ ਜਾਵੇ ਅਤੇ ਹੁਣ ਮੇਰੀ ਅਰਜ਼ੀ ਮਨਜ਼ੂਰ ਹੋ ਗਈ ਹੈ। ਮੈਂ ਹੈਰਾਨ ਹੋ ਗਿਆ, ਪਾਪਾ ਕਦੋਂ ਤੋਂ ਇਸ ਕੰਮ ਲਈ ਕੋਸ਼ਿਸ਼ ਕਰ ਰਹੇ ਸਨ। ਪਾਪਾ ਅਤੇ ਮੰਮੀ ਦੇ ਦਿਲ ਵਿੱਚ ਤੀਰਥ ਯਾਤਰਾ ਕਰਨ ਦੀ ਬਹੁਤ ਜ਼ਿਆਦਾ ਲਗਨ ਸੀ। ਪਾਪਾ ਦੀ ਖੁਸ਼ੀ ਦੇਖ ਕੇ ਮੈਨੂੰ ਵੀ ਖੁਸ਼ੀ ਮਹਿਸੂਸ ਹੋ ਰਹੀ ਸੀ। ਪਾਪਾ ਕਹਿਣ ਲੱਗੇ, ਬੇਟਾ, ਮੇਰੀ ਇੱਛਾ ਹੈ ਕਿ ਮੈਂ ਵੀ ਪਰਮਾਤਮਾ ਦੀ ਜਨਮ ਭੂਮੀ ਦੇ ਦਰਸ਼ਨ ਕਰਾਂ, ਪਰ ਤੁਹਾਡੀਆਂ ਜ਼ਿੰਮੇਵਾਰੀਆਂ ਮੇਰੇ ਪੈਰਾਂ ਵਿੱਚ ਜੰਜੀਰਾਂ ਪਾਈ ਰੱਖਦੀਆਂ ਸਨ। ਹੁਣ ਤੁਹਾਡੀ ਸ਼ਾਦੀ ਹੋ ਗਈ ਹੈ ਅਤੇ ਮੈਨੂੰ ਪਤਾ ਹੈ ਕਿ ਤੁਹਾਡਾ ਵੱਡਾ ਭਰਾ ਆਪਣੇ ਦੋਸਤ ਦੇ ਘਰ ਹੈ। ਹੁਣ ਮੈਨੂੰ ਉਸ ਦੀ ਕੋਈ ਚਿੰਤਾ ਨਹੀਂ, ਉਹ ਜਿੱਥੇ ਚਾਹੇ ਆਪਣੀ ਮਰਜ਼ੀ ਨਾਲ ਸ਼ਾਦੀ ਕਰ ਲਵੇ। ਅਤੇ ਹਾਂ, ਤੁਹਾਡੀ ਪਤਨੀ ਬਹੁਤ ਹੀ ਚੰਗੀ ਕੁੜੀ ਹੈ, ਦੇਖਣਾ ਉਹ ਤੈਨੂੰ ਸੰਭਾਲ ਲਵੇਗੀ, ਤੈਨੂੰ ਭਟਕਣ ਨਹੀਂ ਦੇਵੇਗੀ। ਇਸ ਲਈ ਮੈਂ ਸੋਚਿਆ ਹੈ ਕਿ ਮੈਂ ਇਹ ਕੰਮ ਵੀ ਕਰ ਲਵਾਂ, ਫਿਰ ਅਗਲੇ ਸਾਲ ਜੇ ਪਰਮਾਤਮਾ ਨੇ ਚਾਹਿਆ ਤਾਂ ਪੂਰੇ ਪਰਿਵਾਰ ਨਾਲ ਮੁੜ ਜਾਵਾਂਗਾ। ਪਾਪਾ ਬਹੁਤ ਖੁਸ਼ ਸਨ ਅਤੇ ਨਾਲ ਹੀ ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੰਮੀ ਅਤੇ ਪਾਪਾ ਇੱਕ ਮਹੀਨੇ ਲਈ ਜਾ ਰਹੇ ਸਨ। ਹੁਣ ਉਸ ਪੂਰੇ ਘਰ ਵਿੱਚ ਮੈਂ ਇਕੱਲਾ ਹੁੰਦਾ ਅਤੇ ਮੈਂ ਸੋਚ ਲਿਆ ਸੀ ਕਿ ਮੈਂ ਮਮਤਾ ਨਾਲ ਅਜਿਹਾ ਕੁਝ ਕਰਾਂਗਾ ਕਿ ਮੈਨੂੰ ਮਮਤਾ ਨੂੰ ਤਲਾਕ ਦੇਣ ਦੀ ਨੌਬਤ ਹੀ ਨਾ ਆਵੇ, ਸਗੋਂ ਉਹ ਖੁਦ ਹੀ ਇਹ ਘਰ ਛੱਡ ਕੇ ਚਲੀ ਜਾਵੇ। ਮੈਂ ਮੁੜ ਕਮਰੇ ਵਿੱਚ ਗਿਆ ਅਤੇ ਉਹ ਅਜੇ ਵੀ ਉਸੇ ਤਰ੍ਹਾਂ ਨਾਟਕ ਕਰ ਰਹੀ ਸੀ, ਹੁਣ ਵੀ ਸੰਸਕਾਰੀ ਵਹੁਟੀ ਬਣਨ ਦਾ ਨਾਟਕ। ਉਸ ਦੇ ਹੱਥ ਵਿੱਚ ਗੀਤਾ ਸੀ ਅਤੇ ਉਹ ਉਸ ਦਾ ਪਾਠ ਕਰ ਰਹੀ ਸੀ। ਮੈਂ ਉਸ ਦੇ ਕੋਲ ਬੈਠ ਗਿਆ। ਮੈਂ ਕਿਹਾ, ਮਮਤਾ, ਕੀ ਤੂੰ ਸੱਚਮੁੱਚ ਇੰਨੀ ਪਵਿੱਤਰ ਅਤੇ ਧਾਰਮਿਕ ਕੁੜੀ ਹੈ ਕਿ ਹਰ ਵੇਲੇ ਪਰਮਾਤਮਾ ਦੀ ਪੂਜਾ ਪਾਠ ਵਿੱਚ ਲੱਗੀ ਰਹਿੰਦੀ ਹੈ ਅਤੇ ਕੀ ਤੂੰ ਕਦੇ ਕਿਸੇ ਗੈਰ ਮਰਦ ਵੱਲ ਨਜ਼ਰ ਉਠਾ ਕੇ ਵੀ ਨਹੀਂ ਦੇਖਿਆ? ਮੇਰੀ ਗੱਲ ਤੇ ਉਹ ਆਪਣੇ ਕੰਨਾਂ ਨੂੰ ਹੱਥ ਲਾਉਣ ਲੱਗੀ ਅਤੇ ਬੋਲੀ, ਮੇਰਾ ਪਰਮਾਤਮਾ ਜਾਣਦਾ ਹੈ ਕਿ ਮੈਂ ਕਦੇ ਕਿਸੇ ਗੈਰ ਮਰਦ ਨੂੰ ਗਲਤ ਨਜ਼ਰਾਂ ਨਾਲ ਨਹੀਂ ਦੇਖਿਆ।
ਅਤੇ ਨਾ ਹੀ ਮੈਂ ਕਿਸੇ ਗੈਰ ਮਰਦ ਨਾਲ ਬੈਠਣਾ ਪਸੰਦ ਕਰਦੀ ਹਾਂ। ਮੈਂ ਕਿਹਾ, ਫਿਰ ਤਾਂ ਤੂੰ ਮੇਰੇ ਦੋਸਤਾਂ ਦੇ ਸਾਹਮਣੇ ਵੀ ਆਉਣਾ ਪਸੰਦ ਨਹੀਂ ਕਰੇਂਗੀ? ਉਹ ਬੋਲੀ, ਹਾਂਜੀ, ਅਜਿਹਾ ਹੀ ਹੈ, ਮੈਂ ਤੁਹਾਡੇ ਦੋਸਤਾਂ ਦੇ ਸਾਹਮਣੇ ਵੀ ਨਹੀਂ ਆਵਾਂਗੀ। ਮੈਂ ਕਿਹਾ, ਅੱਛਾ ਤਾਂ ਫਿਰ ਠੀਕ ਹੈ, ਮੈਂ ਤੈਨੂੰ ਤੇਰੇ ਮੰਮੀ ਪਾਪਾ ਦੇ ਘਰ ਛੱਡ ਦਿੰਦਾ ਹਾਂ, ਕਿਉਂਕਿ ਜਦੋਂ ਤੂੰ ਇੱਥੋਂ ਜਾਵੇਂਗੀ ਤਾਂ ਮੈਂ ਆਪਣੇ ਦੋਸਤਾਂ ਨੂੰ ਘਰ ਤੇ ਬੁਲਾਵਾਂਗਾ। ਮੰਮੀ ਪਾਪਾ ਤੀਰਥ ਯਾਤਰਾ ਤੇ ਜਾ ਰਹੇ ਹਨ ਅਤੇ ਤੈਨੂੰ ਪਤਾ ਹੈ ਇਹ ਮੌਕਾ ਵਾਰ-ਵਾਰ ਨਹੀਂ ਆਉਂਦਾ। ਮੇਰੇ ਦੋਸਤ ਮੇਰੇ ਘਰ ਆਉਣਾ ਚਾਹੁੰਦੇ ਹਨ। ਮੇਰੇ ਦੋ ਦੋਸਤ ਵਿਦੇਸ਼ ਵਿੱਚ ਨੌਕਰੀ ਕਰਦੇ ਹਨ ਅਤੇ ਮੇਰੀ ਆਦਤ ਕਰਕੇ ਉਹ ਛੁੱਟੀਆਂ ਲੈ ਕੇ ਆਏ ਹਨ। ਅਸੀਂ ਸਾਰੇ ਦੋਸਤ ਬਚਪਨ ਦੇ ਦੋਸਤ ਹਾਂ ਅਤੇ ਅਸੀਂ ਆਪਸ ਵਿੱਚ ਬਹੁਤ ਸਾਰਾ ਸਮਾਂ ਬਿਤਾਉਣਾ ਚਾਹੁੰਦੇ ਹਾਂ, ਆਪਣੇ ਬਚਪਨ ਦੀਆਂ ਸਾਰੀਆਂ ਯਾਦਾਂ ਤਾਜ਼ਾ ਕਰਨਾ ਚਾਹੁੰਦੇ ਹਾਂ। ਇਸ ਲਈ ਸਾਨੂੰ ਇਕੱਲਾਪਨ ਦੀ ਜ਼ਰੂਰਤ ਹੈ ਜੋ ਇਸ ਘਰ ਤੋਂ ਹੀ ਹੋ ਸਕਦੀ ਹੈ। ਇਸ ਲਈ ਮੈਂ ਚਾਹੁੰਦਾ ਹਾਂ ਕਿ ਤੂੰ ਸਾਡੇ ਦੋਸਤਾਂ ਦੇ ਵਿਚਕਾਰ ਕਿਸੇ ਵੀ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਕਰੇ। ਇਸ ਲਈ ਆਪਣੇ ਮੰਮੀ ਪਾਪਾ ਦੇ ਘਰ ਚਲੀ ਜਾ। ਉਹ ਮੇਰੀ ਗੱਲ ਤੁਰੰਤ ਮੰਨ ਗਈ ਅਤੇ ਕਹਿਣ ਲੱਗੀ, ਪਰ ਇੱਕ ਸ਼ਰਤ ਹੈ। ਮੈਂ ਕਿਹਾ, ਉਹ ਕੀ? ਉਹ ਬੋਲੀ, ਉਹ ਮੈਂ ਤੁਹਾਨੂੰ ਥੋੜ੍ਹੀ ਦੇਰ ਬਾਅਦ ਦੱਸਾਂਗੀ। ਇਹ ਕਹਿ ਕੇ ਉਹ ਕਮਰੇ ਤੋਂ ਬਾਹਰ ਚਲੀ ਗਈ ਅਤੇ ਮੰਮੀ ਪਾਪਾ ਨੂੰ ਵਧਾਈ ਦੇਣ ਲੱਗੀ ਕਿ ਉਹ ਤੀਰਥ ਯਾਤਰਾ ਤੇ ਜਾ ਰਹੇ ਸਨ। ਮੈਂ ਅੰਦਰ ਬੈਠਾ ਇਹ ਸੋਚ ਰਿਹਾ ਸੀ ਕਿ ਆਖਰ ਮਮਤਾ ਦੇ ਦਿਮਾਗ ਵਿੱਚ ਅਜਿਹੀ ਕਿਹੜੀ ਸ਼ਰਤ ਹੋਵੇਗੀ ਜੋ ਮੇਰੇ ਨਾਲ ਰੱਖਣਾ ਚਾਹੁੰਦੀ ਸੀ। ਮੈਂ ਆਪਣੇ ਸਾਰੇ ਦੋਸਤਾਂ ਅਤੇ ਗਰਲਫਰੈਂਡ ਨੂੰ ਵੀ ਦੱਸ ਦਿੱਤਾ ਸੀ ਕਿ ਮੇਰੇ ਮੰਮੀ ਪਾਪਾ ਇੱਕ ਮਹੀਨੇ ਲਈ ਜਾ ਰਹੇ ਹਨ, ਤਾਂ ਮੇਰੇ ਘਰ ਪਾਰਟੀ ਲਈ ਅੱਜ ਆ ਜਾਣਾ, ਬਲਕਿ ਹੁਣ ਤਾਂ ਹਰ ਰੋਜ਼ ਮੇਰੇ ਘਰ ਪਾਰਟੀ ਹੋਇਆ ਕਰੇਗੀ। ਅਸੀਂ ਸਾਰੇ ਮੁੰਡੇ ਕੁੜੀਆਂ ਮਿਲ ਕੇ ਸਾਰੀ ਰਾਤ ਮੌਜ ਮਸਤੀ ਕਰਾਂਗੇ। ਮੈਂ ਬਹੁਤ ਖੁਸ਼ ਸੀ ਅਤੇ ਮੇਰੇ ਸਾਰੇ ਦੋਸਤ ਵੀ ਆਪਣੀਆਂ ਸਾਰੀਆਂ ਗਰਲਫਰੈਂਡਸ ਨਾਲ ਆਉਣ ਲਈ ਤਿਆਰ ਸਨ। ਮੇਰੇ ਜ਼ਿਆਦਾਤਰ ਦੋਸਤ ਬਹੁਤ ਅਮੀਰ ਤਾਂ ਨਹੀਂ ਸਨ, ਪਰ ਬੇਸ਼ਰਮੀ ਦੇ ਕੰਮਾਂ ਵਿੱਚ ਉਹਨਾਂ ਦਾ ਕੋਈ ਜਵਾਬ ਨਹੀਂ ਸੀ। ਹਰ ਇੱਕ ਦੋਸਤ ਦੀ ਆਪਣੀ ਆਪਣੀ ਗਰਲਫਰੈਂਡ ਸੀ ਅਤੇ ਉਹਨਾਂ ਵਿਚਕਾਰ ਹਰ ਤਰ੍ਹਾਂ ਦੇ ਰਿਸ਼ਤੇ ਵੀ ਬਣ ਚੁੱਕੇ ਸਨ। ਆਪਣੇ ਦੋਸਤਾਂ ਦੀਆਂ ਇਹਨਾਂ ਹਰਕਤਾਂ ਕਾਰਨ ਮੈਂ ਕਈ ਵਾਰ ਮੁਸੀਬਤ ਵਿੱਚ ਵੀ ਪੈ ਚੁੱਕਾ ਸੀ, ਪਰ ਮੇਰੇ ਮਾਂ-ਬਾਪ ਦਾ ਪੈਸਾ ਸੀ ਜੋ ਮੈਨੂੰ ਹਰ ਵਾਰ ਬਚਾ ਲੈਂਦਾ ਸੀ। ਖੈਰ, ਹੁਣ ਤਾਂ ਮੈਨੂੰ ਚਿੰਤਾ ਕਰਨ ਦੀ ਲੋੜ ਨਹੀਂ ਸੀ, ਕਿਉਂਕਿ ਹੁਣ ਤਾਂ ਮੇਰੇ ਹੀ ਘਰ ਵਿੱਚ ਪਾਰਟੀ ਹੋਇਆ ਕਰਦੀ ਸੀ। ਮੈਂ ਬਹੁਤ ਸਕੂਨ ਵਿੱਚ ਸੀ ਕਿ ਅਸੀਂ ਕਿਹੜੇ ਹੋਟਲ ਵਿੱਚ ਜਾਵਾਂਗੇ ਜਿੱਥੇ ਪਕੜੇ ਜਾਵਾਂਗੇ। ਮਜ਼ੇ ਦੀ ਗੱਲ ਤਾਂ ਇਹ ਸੀ ਕਿ ਮੇਰੇ ਕਿਸੇ ਵੀ ਦੋਸਤ ਨੂੰ ਇਹ ਨਹੀਂ ਸੀ ਪਤਾ ਕਿ ਮੇਰਾ ਵਿਆਹ ਮਮਤਾ ਨਾਲ ਹੋ ਚੁੱਕਾ ਸੀ। ਮੈਂ ਝੂਠ ਬੋਲ ਦਿੱਤਾ ਸੀ ਕਿ ਮੇਰੇ ਦੋ ਦੋਸਤ ਮੇਰੇ ਵਿਆਹ ਵਿੱਚ ਸ਼ਾਮਲ ਹੋਣ ਲਈ ਵਿਦੇਸ਼ ਤੋਂ ਆਏ ਸਨ। ਮੈਂ ਆਪਣੀ ਵਿਆਹ ਵਾਲੀ ਗੱਲ ਕਿਸੇ ਨੂੰ ਦੱਸਣਾ ਵੀ ਨਹੀਂ ਚਾਹੁੰਦਾ ਸੀ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀ ਕਿ ਮੇਰੇ ਦੋਸਤਾਂ ਨੂੰ ਪਤਾ ਲੱਗੇ ਕਿ ਮੇਰੀ ਪਤਨੀ ਪਿੰਡ ਦੀ ਅਣਜਾਣ ਕੁੜੀ ਹੈ ਅਤੇ ਉਹ ਮੇਰਾ ਮਜ਼ਾਕ ਉਡਾਉਣ। ਥੋੜ੍ਹੀ ਦੇਰ ਬਾਅਦ ਮਮਤਾ ਮੇਰੇ ਕੋਲ ਆਈ ਤਾਂ ਮੈਨੂੰ ਅਜੀਬ ਜਿਹੀਆਂ ਨਜ਼ਰਾਂ ਨਾਲ ਵੇਖਣ ਲੱਗੀ, ਜਿਵੇਂ ਉਹ ਮੇਰੇ ਬਾਰੇ ਸਭ ਕੁਝ ਜਾਣਦੀ ਹੋਵੇ। ਉਹ ਬੋਲੀ, ਹਰਸ਼, ਇੱਕ ਗੱਲ ਪੁੱਛਾਂ, ਸੱਚ-ਸੱਚ ਦੱਸਣਾ। ਮੈਂ ਕਿਹਾ, ਹਾਂ ਪੁੱਛੋ। ਉਹ ਬੋਲੀ, ਕੀ ਤੁਸੀਂ ਸੱਚਮੁੱਚ ਆਪਣੇ ਦੋਸਤਾਂ ਨੂੰ ਪਾਰਟੀ ਦੇਣਾ ਚਾਹੁੰਦੇ ਹੋ? ਮੈਂ ਕਿਹਾ, ਹਾਂ, ਦੇਣਾ ਚਾਹੁੰਦਾ ਹਾਂ। ਤੁਹਾਨੂੰ ਕੋਈ ਸ਼ੱਕ ਹੈ? ਜੇ ਤੁਸੀਂ ਇੱਥੇ ਰੁਕਣਾ ਚਾਹੁੰਦੇ ਹੋ ਤਾਂ ਰੁਕ ਸਕਦੇ ਹੋ।
ਅਤੇ ਆਪਣੀਆਂ ਅੱਖਾਂ ਨਾਲ ਵੇਖ ਲੈਣਾ। ਤੁਹਾਡੀ ਮਰਜ਼ੀ ਹੈ, ਪਰ ਮੈਂ ਤਾਂ ਤੁਹਾਡੇ ਭਲੇ ਲਈ ਹੀ ਕਹਿ ਰਿਹਾ ਸੀ ਕਿ ਤੁਸੀਂ ਸਾਡੇ ਦੋਸਤਾਂ ਦੀ ਪਾਰਟੀ ਵਿੱਚ ਫਿੱਟ ਨਹੀਂ ਬੈਠੋਗੇ, ਕਿਉਂਕਿ ਤੁਸੀਂ ਵੱਖਰੇ ਸੁਭਾਅ ਦੀ ਕੁੜੀ ਹੋ, ਤੁਸੀਂ ਪਰੇਸ਼ਾਨ ਹੋ ਜਾਓਗੇ। ਇਸੇ ਲਈ ਮੈਂ ਤੁਹਾਨੂੰ ਤੁਹਾਡੇ ਮਾਂ-ਬਾਪ ਦੇ ਘਰ ਭੇਜ ਰਿਹਾ ਹਾਂ। ਉਹ ਮੈਨੂੰ ਕੁਝ ਦੇਰ ਤੱਕ ਵੇਖਦੀ ਰਹੀ, ਫਿਰ ਬੋਲੀ, ਹਾਂ, ਇਹ ਤਾਂ ਠੀਕ ਹੈ, ਮੈਂ ਤੁਹਾਡੇ ਦੋਸਤਾਂ ਦੀ ਪਾਰਟੀ ਵਿੱਚ ਸ਼ਾਮਲ ਨਹੀਂ ਹੋਣਾ ਚਾਹੁੰਦੀ, ਪਰ ਮੈਨੂੰ ਤੁਹਾਡੇ ਲਈ ਅਫਸੋਸ ਹੈ ਅਤੇ ਡਰ ਵੀ ਲੱਗ ਰਿਹਾ ਹੈ ਕਿ ਕਿਤੇ ਤੁਹਾਡੇ ਨਾਲ ਕੁਝ ਗਲਤ ਨਾ ਹੋ ਜਾਵੇ। ਮੈਂ ਹੈਰਾਨ ਹੋ ਕੇ ਬੋਲਿਆ, ਕੁਝ ਗਲਤ ਕਿਉਂ ਹੋਵੇਗਾ ਮੇਰੇ ਨਾਲ? ਉਹ ਬੋਲੀ, ਜਦੋਂ ਤੱਕ ਤੁਸੀਂ ਚੰਗਿਆਈ ਅਤੇ ਬੁਰਾਈ ਦੇ ਫਰਕ ਨੂੰ ਨਹੀਂ ਸਮਝਦੇ, ਤਦੋਂ ਤੱਕ ਮੈਂ ਕੁਝ ਕਹਿ ਨਹੀਂ ਸਕਦੀ ਅਤੇ ਨਾ ਹੀ ਮੈਂ ਤੁਹਾਨੂੰ ਜ਼ਬਰਦਸਤੀ ਆਪਣੀ ਗੱਲ ਮਨਵਾ ਸਕਦੀ ਹਾਂ। ਮੈਂ ਕਿਹਾ, ਹਾਂ, ਸਹੀ ਗੱਲ ਹੈ, ਮਨਮਾਨੀ ਦੀ ਕੋਸ਼ਿਸ਼ ਵੀ ਨਾ ਕਰਨਾ। ਤੁਸੀਂ ਜਾਣਦੇ ਹੋ ਕਿ ਮੈਂ ਤੁਹਾਡੇ ਨਾਲ ਇਹ ਵਿਆਹ ਆਪਣੀ ਖੁਸ਼ੀ ਨਾਲ ਨਹੀਂ ਕੀਤਾ, ਬਲਕਿ ਮੰਮੀ ਪਾਪਾ ਦੀ ਖੁਸ਼ੀ ਲਈ ਕੀਤਾ ਹੈ। ਨਹੀਂ ਤਾਂ ਤੁਹਾਡੇ ਹੋਣ ਵਾਲੇ ਦੁਲ੍ਹੇ ਨੇ ਵਿਆਹ ਦੇ ਸਹੀ ਸਮੇਂ ਤੋਂ ਪਹਿਲਾਂ ਤੁਹਾਨੂੰ ਛੱਡ ਕੇ ਭੱਜ ਗਿਆ ਸੀ ਅਤੇ ਅਜੇ ਤੱਕ ਵਾਪਸ ਨਹੀਂ ਆਇਆ। ਬਸ ਫੋਨ ਕਰਕੇ ਦੱਸ ਦਿੱਤਾ ਕਿ ਉਹ ਤੁਹਾਡੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਅਤੇ ਆਪਣੇ ਦੋਸਤ ਦੇ ਘਰ ਹੈ। ਯਕੀਨਨ ਕੋਈ ਨਾ ਕੋਈ ਵਜ੍ਹਾ ਹੋਵੇਗੀ ਜੋ ਤੁਹਾਡੇ ਨਾਲ ਵਿਆਹ ਨਹੀਂ ਕਰਨਾ ਚਾਹੁੰਦਾ ਸੀ। ਕੁਝ ਨਾ ਕੁਝ ਤਾਂ ਕੀਤਾ ਹੋਵੇਗਾ ਤੁਸੀਂ, ਜਾਂ ਫਿਰ ਤੁਹਾਡੀਆਂ ਗੱਲਾਂ ਵਿੱਚ ਉਸ ਨੂੰ ਕੁਝ ਅਜਿਹਾ ਮਹਿਸੂਸ ਹੋਇਆ ਹੋਵੇਗਾ ਅਤੇ ਮੇਰੇ ਭਰਾ ਨੂੰ ਲੱਗਿਆ ਹੋਵੇਗਾ ਕਿ ਤੁਹਾਡਾ ਕਿਰਦਾਰ ਜਾਂ ਤੁਹਾਡੀ ਨੀਅਤ ਸਹੀ ਨਹੀਂ ਹੈ, ਇਸੇ ਲਈ ਉਹ ਤੁਹਾਨੂੰ ਛੱਡ ਕੇ ਭੱਜ ਗਿਆ। ਮੇਰੀਆਂ ਇਹ ਗੱਲਾਂ ਸੁਣ ਕੇ ਮਮਤਾ ਦੇ ਚਿਹਰੇ 'ਤੇ ਦੁੱਖ ਦੇ ਭਾਵ ਉੱਭਰ ਆਏ ਸਨ ਅਤੇ ਵੇਖਦੇ ਹੀ ਵੇਖਦੇ ਉਸ ਦੀਆਂ ਅੱਖਾਂ ਵਿੱਚ ਹੰਝੂ ਤੈਰਨ ਲੱਗੇ। ਆਖਰਕਾਰ ਉਹ ਵੀ ਇੱਕ ਕੁੜੀ ਸੀ, ਪਰ ਮੈਂ ਉਸ ਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ, ਬਲਕਿ ਉਸ ਨੂੰ ਉਸੇ ਤਰ੍ਹਾਂ ਰੋਂਦਾ ਛੱਡ ਕੇ ਬਾਥਰੂਮ ਵਿੱਚ ਚਲਾ ਗਿਆ। ਖੈਰ, ਵਿਆਹ ਦੀ ਪਹਿਲੀ ਰਾਤ ਸਾਡੀ ਇਸ ਤਰ੍ਹਾਂ ਹੀ ਨਿਕਲ ਗਈ। ਮੈਂ ਉਸ ਨੂੰ ਹੱਥ ਵੀ ਨਹੀਂ ਲਾਇਆ। ਮੈਂ ਬਾਥਰੂਮ ਤੋਂ ਆ ਕੇ ਸਿੱਧਾ ਸੋਫੇ 'ਤੇ ਲੇਟ ਗਿਆ ਅਤੇ ਉਸ ਨੇ ਵੀ ਮੈਨੂੰ ਕੁਝ ਨਹੀਂ ਕਿਹਾ। ਉਹ ਆਰਾਮ ਨਾਲ ਬੈੱਡ 'ਤੇ ਸੌਂ ਗਈ। ਅਗਲੇ ਹੀ ਦਿਨ ਮੰਮੀ ਪਾਪਾ ਚਲੇ ਗਏ। ਉਹ ਬੋਲੀ, ਤੁਸੀਂ ਵੀ ਮੈਨੂੰ ਹੁਣ ਮੇਰੇ ਮਾਂ-ਬਾਪ ਦੇ ਘਰ ਛੱਡ ਆਓ, ਮੈਂ ਆਪਣੇ ਪੇਕੇ ਜਾਣਾ ਚਾਹੁੰਦੀ ਹਾਂ। ਮੈਂ ਕਿਹਾ, ਇੱਕ ਦਿਨ ਹੋਰ ਰੁਕ ਜਾਓ ਅਤੇ ਵੈਸੇ ਤੁਸੀਂ ਵੀ ਤਾਂ ਆਪਣੀ ਇੱਕ ਸ਼ਰਤ ਮਨਵਾਉਣੀ ਸੀ, ਉਹ ਤਾਂ ਤੁਸੀਂ ਦੱਸੀ ਹੀ ਨਹੀਂ। ਤਾਂ ਉਹ ਬੋਲੀ, ਮੇਰੀ ਸ਼ਰਤ ਤਾਂ ਕੁਝ ਵੀ ਨਹੀਂ ਸੀ, ਬਸ ਇੰਨੀ ਜਿਹੀ ਸੀ ਕਿ ਤੁਸੀਂ ਸਵੇਰੇ ਸਵੇਰੇ ਉੱਠ ਕੇ ਜਾਇਆ ਕਰੋ ਅਤੇ ਭਗਵਾਨ ਦੀ ਆਰਤੀ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਕਰਿਆ ਕਰੋ। ਜਦੋਂ ਤੁਸੀਂ ਭਗਵਾਨ ਦਾ ਨਾਮ ਲੈ ਕੇ ਆਪਣਾ ਦਿਨ ਸ਼ੁਰੂ ਕਰਦੇ ਹੋ ਤਾਂ ਭਗਵਾਨ ਵੀ ਤੁਹਾਡੇ ਨਾਲ ਖੁਸ਼ ਹੁੰਦੇ ਹਨ ਅਤੇ ਤੁਹਾਨੂੰ ਹਰ ਮੁਸੀਬਤ ਤੋਂ ਬਚਾਉਂਦੇ ਹਨ। ਸਵੇਰੇ ਸਵੇਰੇ ਭਗਵਾਨ ਨੂੰ ਜ਼ਰੂਰ ਯਾਦ ਕਰਨਾ ਚਾਹੀਦਾ ਹੈ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜਾਵੇ। ਮੈਨੂੰ ਉਸ ਦੀ ਇਹ ਗੱਲ ਚੰਗੀ ਲੱਗੀ। ਮੈਂ ਉਸ ਦੀ ਗੱਲ ਸੁਣ ਕੇ ਪ੍ਰਭਾਵਿਤ ਹੋਇਆ। ਮੈਨੂੰ ਤਾਂ ਲੱਗਿਆ ਸੀ ਕਿ ਉਹ ਮੈਥੋਂ ਪੈਸੇ ਮੰਗੇਗੀ ਜਾਂ ਕੋਈ ਹੋਰ ਜਿੱਦ ਕਰੇਗੀ, ਪਰ ਉਸ ਵਿਚਾਰੀ ਨੇ ਤਾਂ ਮੇਰੇ ਹੀ ਭਲੇ ਦੀ ਗੱਲ ਕੀਤੀ ਸੀ। ਇਸ ਗੱਲ 'ਤੇ ਮੈਂ ਥੋੜ੍ਹਾ ਸ਼ਰਮਿੰਦਾ ਵੀ ਹੋਇਆ ਅਤੇ ਪਰੇਸ਼ਾਨ ਵੀ ਕਿ ਮੈਂ ਉਸ ਨੂੰ ਗਲਤ ਸਮਝਿਆ ਸੀ। ਉਹ ਤਾਂ ਮੇਰੇ ਹੀ ਭਲੇ ਦੀਆਂ ਗੱਲਾਂ ਸੋਚ ਰਹੀ ਸੀ। ਖੈਰ, ਇਹਨਾਂ ਸਾਰੀਆਂ ਗੱਲਾਂ ਨਾਲ ਉਸ ਨੂੰ ਕੋਈ ਫਰਕ ਨਹੀਂ ਪੈਂਦਾ ਸੀ। ਉਹ ਤਾਂ ਸਬਰ ਦਾ ਪੁਤਲਾ ਬਣੀ ਹੋਈ ਸੀ। ਥੋੜ੍ਹੀ ਦੇਰ ਬਾਅਦ ਹੀ ਉਸਨੇ ਆਪਣਾ ਸਮਾਨ ਪੈਕ ਕਰ ਲਿਆ। ਮੈਂ ਦਿਲ ਵਿੱਚ ਉਦਾਸ ਹੋ ਰਿਹਾ ਸੀ। ਪਤਾ ਨਹੀਂ ਕਿਉਂ ਉਸ ਦੇ ਜਾਣ 'ਤੇ ਚੰਗਾ ਨਹੀਂ ਲੱਗ ਰਿਹਾ ਸੀ, ਪਰ ਮੈਂ ਇਹ ਗੱਲ ਉਸ 'ਤੇ ਜ਼ਾਹਰ ਨਹੀਂ ਕੀਤੀ। ਮੈਂ ਉਸ ਨੂੰ ਗੱਡੀ ਤੱਕ ਛੱਡ ਆਇਆ ਉਹ ਆਪਣੇ ਮਾਂ-ਬਾਪ ਦੇ ਘਰ ਚਲੀ ਗਈ। ਉਸ ਦੇ ਜਾਣ ਤੋਂ ਬਾਅਦ ਘਰ ਵਿੱਚ ਅਜੀਬ ਜਿਹੀ ਉਦਾਸੀ ਛਾ ਗਈ, ਜਿਵੇਂ ਇੱਕ ਨਹੀਂ 10 ਲੋਕ ਘਰੋਂ ਨਿਕਲ ਗਏ ਹੋਣ। ਘਰ ਬਹੁਤ ਖਾਲੀ-ਖਾਲੀ ਲੱਗ ਰਿਹਾ ਸੀ। ਮੈਂ ਘਬਰਾ ਕੇ ਜਲਦੀ ਨਾਲ ਆਪਣੇ ਦੋ ਦੋਸਤਾਂ ਨੂੰ ਕਾਲ ਲਾਈ ਅਤੇ ਉਹਨਾਂ ਨੂੰ ਕਿਹਾ, ਘਰ ਖਾਲੀ ਹੋ ਗਿਆ ਹੈ, ਹੁਣ ਤੁਸੀਂ ਲੋਕ ਸ਼ਾਮ ਨੂੰ ਆ ਜਾਣਾ। ਮੇਰੇ ਦੋਸਤ ਤਾਂ ਇਸੇ ਮੌਕੇ ਦੀ ਉਡੀਕ ਵਿੱਚ ਸਨ। ਮੇਰੇ ਦੋਸਤਾਂ ਦੇ ਆਉਣ ਨਾਲ ਘਰ ਵਿੱਚ ਇੱਕ ਨਵੀਂ ਰੌਣਕ ਜਿਹੀ ਲੱਗ ਚੁੱਕੀ ਸੀ। ਹਰ ਪਾਸੇ ਗੀਤਾਂ ਦੀ ਆਵਾਜ਼ ਅਤੇ ਧੂਮ ਧੜੱਕੇ ਵਾਲੇ ਡੀਜੇ ਵੱਜਣ ਲੱਗੇ ਸਨ ਅਤੇ ਡੀਜੇ ਦੀ ਥੱਪ-ਥੱਪ ਤੇ ਮੇਰੇ ਦੋਸਤਾਂ ਦੀਆਂ ਗਰਲਫਰੈਂਡਸ ਨੱਚ ਰਹੀਆਂ ਸਨ। ਮੈਂ ਇਹਨਾਂ ਸਾਰੀਆਂ ਕੁੜੀਆਂ ਨੂੰ ਪਹਿਲਾਂ ਤੋਂ ਹੀ ਜਾਣਦਾ ਸੀ। ਮੈਂ ਸਭ ਲਈ ਛੋਟੇ-ਛੋਟੇ ਗਿਫਟਸ ਵੀ ਪੈਕ ਕਰਕੇ ਰੱਖੇ ਸਨ। ਜਦੋਂ ਮੈਂ ਉਹ ਗਿਫਟਸ ਉਹਨਾਂ ਨੂੰ ਦਿੰਦਾ ਤਾਂ ਉਹ ਖੁਸ਼ ਹੁੰਦੀਆਂ ਸਨ। ਉਸ ਨੂੰ ਇਹੀ ਗੱਲ ਪਸੰਦ ਸੀ। ਖਾਣ ਪੀਣ ਤੋਂ ਬਾਅਦ ਅਸੀਂ ਡਾਂਸ ਪਾਰਟੀ ਸ਼ੁਰੂ ਕੀਤੀ ਸੀ। ਮੁੰਡੇ ਕੁੜੀਆਂ ਆਪਸ ਵਿੱਚ ਡਾਂਸ ਕਰਨ ਲੱਗੇ, ਗੱਲਬਾਤ ਕਰਨ ਲੱਗੇ, ਪਰ ਇਸੇ ਦੌਰਾਨ ਮੈਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੋਇਆ। ਮੇਰੇ ਦੋਸਤ ਰਮਨ ਅਤੇ ਰਜੀਵ ਦੇ ਤੇਵਰ ਅੱਜ ਮੈਨੂੰ ਕੁਝ ਅਜੀਬ ਜਿਹੇ ਲੱਗ ਰਹੇ ਸਨ। ਉਹਨਾਂ ਦੀਆਂ ਅੱਖਾਂ ਵਿੱਚ ਮਕਾਰੀ ਜਿਹੀ ਦਿਖਾਈ ਦੇ ਰਹੀ ਸੀ, ਜਿਵੇਂ ਉਹ ਕੋਈ ਗੱਲ ਮੇਰੇ ਤੋਂ ਲੁਕੋ ਰਹੇ ਹੋਣ। ਉਹ ਇੱਕ ਦੂਜੇ ਨੂੰ ਇਸ਼ਾਰੇ ਵੀ ਕਰ ਰਹੇ ਸਨ, ਜਦਕਿ ਬਾਕੀ ਸਾਰੇ ਲੋਕ ਆਪਣੇ-ਆਪਣੇ ਕੰਮਾਂ ਵਿੱਚ ਰੁੱਝੇ ਹੋਏ ਸਨ, ਪਰ ਰਮਨ ਅਤੇ ਰਜੀਵ ਦਾ ਵਿਵਹਾਰ ਅਤੇ ਉਹਨਾਂ ਦਾ ਧਿਆਨ ਕਿਤੇ ਹੋਰ ਸੀ। ਮੈਂ ਉਹਨਾਂ 'ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ, ਪਰ ਫਿਰ ਪ੍ਰਿਯੰਕਾ ਨੇ ਮੈਨੂੰ ਅੰਦਰ ਬੁਲਾਇਆ। ਉਹ ਮੇਰੀ ਸਭ ਤੋਂ ਪਸੰਦੀਦਾ ਗਰਲਫਰੈਂਡ ਸੀ। ਉਸ ਨੇ ਕਦੇ ਵੀ ਮੇਰੇ ਸਾਹਮਣੇ ਉੱਚੀ ਆਵਾਜ਼ ਵਿੱਚ ਗੱਲ ਨਹੀਂ ਕੀਤੀ ਸੀ ਅਤੇ ਮੇਰੀ ਬਹੁਤ ਇੱਜ਼ਤ ਵੀ ਕਰਦੀ ਸੀ। ਮੈਂ ਉਸ ਦੇ ਕੋਲ ਚਲਾ ਗਿਆ। ਉਹ ਮੇਰੇ ਨਾਲ ਗੱਲਬਾਤ ਕਰਨ ਲੱਗੀ। ਗੱਲਾਂ ਹੀ ਗੱਲਾਂ ਵਿੱਚ ਪਤਾ ਹੀ ਨਹੀਂ ਚੱਲਿਆ ਕਿ ਕਦੋਂ ਰਾਤ ਦੇ 12 ਵੱਜ ਗਏ। ਫਿਰ ਅਸੀਂ ਸਾਰੇ ਬੈਠ ਕੇ ਇੱਕ ਵਾਰ ਫਿਰ ਸ਼ਰਾਬ ਦੀ ਮਹਿਫਲ ਸਜਾਈ, ਪਰ ਹੁਣ ਵੀ ਰਜੀਵ ਦੀਆਂ ਅੱਖਾਂ ਕੁਝ ਹੋਰ ਹੀ ਕਹਿ ਰਹੀਆਂ ਸਨ। ਉਹ ਸ਼ਰਾਬ ਪੀਣ ਵਿੱਚ ਜ਼ਿਆਦਾ ਦਿਲਚਸਪੀ ਨਹੀਂ ਲੈ ਰਿਹਾ ਸੀ। ਹੁਣ ਮੈਨੂੰ ਬੇਚੈਨੀ ਹੋਣ ਲੱਗੀ ਸੀ। ਤਦੋਂ ਮੈਨੂੰ ਅਜਿਹਾ ਮਹਿਸੂਸ ਹੋਇਆ ਜਿਵੇਂ ਮਮਤਾ ਮੈਨੂੰ ਬੁਲਾ ਰਹੀ ਹੋਵੇ। ਮੈਨੂੰ ਕਮਰੇ ਅੰਦਰ ਬੁਲਾ ਰਹੀ ਸੀ, ਕਹਿ ਰਹੀ ਸੀ, ਸਵੇਰ ਦੀ ਰੌਸ਼ਨੀ ਫੈਲਣ ਵਾਲੀ ਹੈ, ਜਾਓ ਭਗਵਾਨ ਕੋਲ ਜਾਓ ਅਤੇ ਆਪਣੇ ਕੀਤੇ ਪਾਪਾਂ ਦੀ ਮਾਫ਼ੀ ਮੰਗੋ ਅਤੇ ਭਗਵਾਨ ਦੀ ਆਰਤੀ ਕਰੋ। ਇਹਨਾਂ ਲੋਕਾਂ ਨੂੰ ਇੱਥੋਂ ਕੱਢ ਦਿਓ, ਇਹ ਲੋਕ ਚੰਗੇ ਨਹੀਂ ਹਨ, ਨਹੀਂ ਤਾਂ ਬਹੁਤ ਬੁਰਾ ਹੋਵੇਗਾ। ਮੈਂ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਸੀ, ਕਿਉਂਕਿ ਮਮਤਾ ਤਾਂ ਮੇਰੇ ਸਾਹਮਣੇ ਹੀ ਆਪਣੇ ਮਾਂ-ਬਾਪ ਦੇ ਘਰ ਗਈ ਸੀ। ਕੀ ਉਹ ਵਾਪਸ ਘਰ ਆ ਗਈ ਸੀ? ਮੈਨੂੰ ਬਹੁਤ ਗੁੱਸਾ ਆਇਆ। ਉਸ ਦੀ ਆਵਾਜ਼ ਮੇਰੇ ਕੰਨਾਂ ਵਿੱਚ ਟਕਰਾ ਰਹੀ ਸੀ। ਇਹ ਮੇਰਾ ਕੋਈ ਵਹਿਮ ਨਹੀਂ ਸੀ। ਹਾਲਾਂਕਿ ਘਰ ਵਿੱਚ ਮਿਊਜ਼ਿਕ ਦੀ ਆਵਾਜ਼ ਬਹੁਤ ਉੱਚੀ ਸੀ, ਪਰ ਮੈਨੂੰ ਵਿਸ਼ਵਾਸ ਸੀ ਕਿ ਇਹ ਉਸੇ ਦੀ ਆਵਾਜ਼ ਸੀ। ਉਹ ਘਰ ਆ ਚੁੱਕੀ ਸੀ। ਗੁੱਸੇ ਨਾਲ ਮੈਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਅਤੇ ਕੁੰਡੀ ਵੀ ਲਾ ਦਿੱਤੀ, ਪਰ ਜਿਵੇਂ ਹੀ ਮੈਂ ਦਰਵਾਜ਼ੇ ਨੂੰ ਕੁੰਡੀ ਲਾਈ, ਬਾਹਰੋਂ ਬਹੁਤ ਤੇਜ਼ ਆਵਾਜ਼ਾਂ ਆਉਣ ਲੱਗੀਆਂ। ਇਹ ਆਵਾਜ਼ਾਂ ਅਜਿਹੀਆਂ ਸਨ ਜਿਨ੍ਹਾਂ ਨੂੰ ਸੁਣ ਕੇ ਮੇਰਾ ਦਿਲ ਬੈਠ ਗਿਆ। ਇਹ ਤਾਂ ਪਿਸਤੌਲ ਦੀਆਂ ਗੋਲੀਆਂ ਦੀਆਂ ਆਵਾਜ਼ਾਂ ਸਨ। ਮੈਂ ਦਿਲ ਥਾਮ ਕੇ ਉੱਥੇ ਹੀ ਬੈੱਡ 'ਤੇ ਬੈਠ ਗਿਆ। ਡਰ ਨਾਲ ਮੇਰਾ ਦਿਲ ਜ਼ੋਰ-ਜ਼ੋਰ ਨਾਲ ਕੰਬ ਰਿਹਾ ਸੀ। ਮੈਂ ਕੰਬਦੇ ਹੱਥਾਂ ਨਾਲ ਆਪਣਾ ਮੋਬਾਈਲ ਕੱਢਿਆ ਅਤੇ ਨੰਬਰ ਡਾਇਲ ਕਰਨ ਲੱਗਾ। ਥੋੜ੍ਹੀ ਦੇਰ ਬਾਅਦ ਮੇਰੇ ਦਰਵਾਜ਼ੇ ਨੂੰ ਜ਼ੋਰ-ਜ਼ੋਰ ਨਾਲ ਖੜਕਾਇਆ ਜਾਣ ਲੱਗਾ, ਪਰ ਮੈਂ ਦਰਵਾਜ਼ਾ ਨਹੀਂ ਖੋਲ੍ਹਿਆ। ਜ਼ਰੂਰ ਮੇਰੇ ਘਰ ਵਿੱਚ ਕੁਝ ਗੜਬੜ ਹੋ ਰਹੀ ਸੀ, ਜਿਸ ਕਾਰਨ ਇਹ ਫਾਇਰਿੰਗ ਦੀਆਂ ਆਵਾਜ਼ਾਂ ਆ ਰਹੀਆਂ ਸਨ। ਥੋੜ੍ਹੀ ਦੇਰ ਬਾਅਦ ਬਾਹਰ ਸਭ ਕੁਝ ਸ਼ਾਂਤ ਹੋ ਗਿਆ। ਮੈਂ ਪੁਲਿਸ ਨੂੰ ਕਾਲ ਕਰ ਚੁੱਕਾ ਸੀ। ਥੋੜ੍ਹੀ ਦੇਰ ਵਿੱਚ ਪੁਲਿਸ ਦੇ ਸਾਇਰਨ ਵੱਜਣ ਲੱਗੇ। ਮੇਰੇ ਕਮਰੇ ਦੇ ਦਰਵਾਜ਼ੇ ਨੂੰ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਕੋਈ ਤੋੜ ਨਹੀਂ ਸਕਿਆ, ਕਿਉਂਕਿ ਮੇਰੇ ਕਮਰੇ ਦਾ ਦਰਵਾਜ਼ਾ ਬਹੁਤ ਮਜ਼ਬੂਤ ਸੀ। ਜੇ 100 ਆਦਮੀ ਮਿਲ ਕੇ ਵੀ ਉਸ ਦਰਵਾਜ਼ੇ ਨੂੰ ਤੋੜਦੇ ਤਾਂ ਵੀ ਨਹੀਂ ਤੋੜ ਸਕਦੇ ਸਨ। ਇਸ ਕਮਰੇ ਵਿੱਚ ਸਾਰੇ ਜੇਵਰ, ਕੀਮਤੀ ਚੀਜ਼ਾਂ, ਨਕਦੀ ਅਤੇ ਹਰ ਤਰ੍ਹਾਂ ਦੇ ਕਾਗਜ਼ਾਤ ਰੱਖੇ ਹੋਏ ਸਨ। ਮੇਰਾ ਮੋਬਾਈਲ ਮੈਂ ਆਪਣੇ ਨਾਲ ਹੀ ਲੈ ਕੇ ਕਮਰੇ ਵਿੱਚ ਆਇਆ ਸੀ। ਮੇਰੇ ਦੋਸਤਾਂ ਨੇ ਮੈਨੂੰ ਜ਼ਿਆਦਾ ਸ਼ਰਾਬ ਪਿਲਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਮੈਂ ਬਹੁਤ ਘੱਟ ਸ਼ਰਾਬ ਪੀਤੀ ਸੀ, ਜਿਸ ਕਾਰਨ ਮੈਂ ਆਪਣੇ ਹੋਸ਼ੋ-ਹਵਾਸ ਵਿੱਚ ਸੀ। ਜਦੋਂ ਮੈਨੂੰ ਮਮਤਾ ਦੀ ਆਵਾਜ਼ ਸੁਣਾਈ ਦਿੱਤੀ ਸੀ ਤਾਂ ਮੈਂ ਇਸੇ ਕਮਰੇ ਵਿੱਚ ਆਇਆ ਸੀ, ਪਰ ਅੰਦਰ ਕੋਈ ਨਹੀਂ ਸੀ। ਮੈਂ ਇਹੀ ਸੋਚ ਰਿਹਾ ਸੀ ਅਤੇ ਉਸੇ ਵਕਤ ਪੁਲਿਸ ਆ ਗਈ ਅਤੇ ਸਾਰਾ ਡਰਾਮਾ ਖਤਮ ਹੋ ਗਿਆ। ਸਾਰੇ ਲੋਕਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਮੈਂ ਆਪਣੇ ਦੋਸਤਾਂ ਦੇ ਨਾਮ ਲਏ ਸਨ। ਉਹ ਗਰੀਬ ਘਰਾਂ ਤੋਂ ਸਨ, ਪਰ ਬਹੁਤ ਹੀ ਮਕਾਰ ਅਤੇ ਚਾਲਬਾਜ਼ ਨਿਕਲੇ। ਉਹ ਅੱਜ ਮੈਨੂੰ ਮਾਰਨ ਅਤੇ ਮੇਰੇ ਘਰ ਤੇ ਡਾਕਾ ਪਾਉਣ ਦੇ ਇਰਾਦੇ ਨਾਲ ਆਏ ਸਨ। ਹਕੀਕਤ ਸੁਣ ਕੇ ਮੈਨੂੰ ਵਿਸ਼ਵਾਸ ਨਹੀਂ ਆਇਆ ਕਿ ਮੇਰੇ ਆਪਣੇ ਜਿਗਰੀ ਦੋਸਤ ਮੇਰੇ ਖਿਲਾਫ ਇੰਨਾ ਵੱਡਾ ਪਲਾਨ ਤਿਆਰ ਕਰ ਸਕਦੇ ਸਨ। ਉਹਨਾਂ ਨੂੰ ਮੇਰੇ ਵਿਆਹ ਬਾਰੇ ਵੀ ਪਤਾ ਸੀ ਅਤੇ ਇਹ ਵੀ ਪਤਾ ਸੀ ਕਿ ਮੇਰੇ ਕਮਰੇ ਵਿੱਚ ਕਾਫੀ ਕੀਮਤੀ ਜੇਵਰ ਪਏ ਹਨ। ਉਹ ਸਾਰਾ ਕੁਝ ਚੁੱਕਣ ਅਤੇ ਚੋਰੀ ਦੇ ਇਰਾਦੇ ਨਾਲ ਆਏ ਸਨ, ਪਰ ਸਮੇਂ ਸਿਰ ਪੁਲਿਸ ਆ ਗਈ ਸੀ। ਹੁਣ ਸਾਰੇ ਲੋਕ ਫੜੇ ਗਏ ਸਨ। ਪਰ ਸਭ ਤੋਂ ਵੱਡੀ ਗੱਲ ਇਹ ਸੀ, ਜੋ ਮੈਨੂੰ ਹੈਰਾਨ ਅਤੇ ਪਰੇਸ਼ਾਨ ਵੀ ਕਰ ਰਹੀ ਸੀ, ਕਿ ਉਸ ਰਾਤ ਮੇਰੀ ਪਤਨੀ ਘਰ ਤੇ ਨਹੀਂ ਸੀ। ਉਹ ਅਗਲੇ ਦਿਨ ਘਰ ਵਾਪਸ ਆਈ ਸੀ, ਪਰ ਸ਼ਾਇਦ ਇਹ ਉਸ ਦੀ ਭਗਵਾਨ ਨਾਲ ਸੱਚੀ ਭਗਤੀ ਦਾ ਅਸਰ ਸੀ ਕਿ ਉਸ ਨੇ ਮੈਨੂੰ ਬਚਾ ਲਿਆ ਸੀ। ਭਗਵਾਨ ਆਪਣੇ ਖਾਸ ਭਗਤਾਂ ਤੇ ਆਉਣ ਵਾਲੀ ਮੁਸੀਬਤ ਨੂੰ ਆਉਣ ਤੋਂ ਪਹਿਲਾਂ ਹੀ ਟਾਲ ਦਿੰਦੇ ਹਨ। ਇਹੀ ਤਾਂ ਭਗਵਾਨ ਦੀ ਲੀਲਾ ਅਪਾਰ ਹੈ। ਮੈਂ ਉਸੇ ਦਿਨ ਤੋਂ ਆਪਣੇ ਸਾਰੇ ਬੁਰੇ ਕੰਮਾਂ ਤੋਂ ਤੋਬਾ ਕਰ ਲਈ ਸੀ ਅਤੇ ਆਪਣੀ ਪਤਨੀ ਮਮਤਾ ਨੂੰ ਦਿਲ ਤੋਂ ਅਪਣਾ ਲਿਆ ਸੀ। ਉਸ ਦੇ ਨਾਲ ਨਾਲ ਆਪਣੇ ਸਾਦੇ ਸੁਹਜੇ ਰਿਸ਼ਤੇ ਦੀ ਵੀ ਸ਼ੁਰੂਆਤ ਕੀਤੀ ਸੀ ਅਤੇ ਅੱਜ ਮੈਂ ਆਪਣੀ ਪਤਨੀ ਨਾਲ ਬਹੁਤ ਖੁਸ਼ ਹਾਂ। ਮੇਰਾ ਇੱਕ ਪੁੱਤਰ ਵੀ ਹੈ, ਜਿਸ ਦੀ ਪਰਵਰਿਸ਼ ਮੇਰੀ ਪਤਨੀ ਬਹੁਤ ਚੰਗੀ ਤਰ੍ਹਾਂ ਕਰ ਰਹੀ ਹੈ। ਮੇਰੀ ਪਤਨੀ ਮੇਰੇ ਲਈ ਬਹੁਤ ਚੰਗੀ ਸਾਬਤ ਹੋਈ। ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਵੇਂ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।